ਮਨਪ੍ਰੀਤ ਜੀ, ਸਿੱਧੇ ਤੌਰ ਤੇ ਕਹੀਏ ਤਾਂ ਕੇਂਦਰ ਜਿਹੜਾ ਹੁਣ ਆਪਣੇ ਹੱਥਾਂ ਵਿੱਚ ਪੰਜਾਬ ਯੂਨੀਵਰਸਿਟੀ ਲੈ ਰਿਹਾ ਹੈ ਤੇ ਪੰਜਾਬ ਸਰਕਾਰ ਜਿਹੜੀ ਹੈ ਇਹ ਚੀਜ਼ਾਂ ਗਵਾ ਰਹੀ ਹੈ, ਹੱਥੋਂ ਆਪਣੇ ਇਹ ਚੀਜ਼ਾਂ ਗਵਾਉਣ ਲੱਗੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੰਜਾਬ ਅੱਜ ਸਾਨੂੰ ਸਮਝ ਹੋਣੀ ਸ਼ੁਰੂ ਹੋਈ ਹੈ ਵੀ ਕੇਂਦਰ ਇਹਨੂੰ ਆਪਣੇ ਹੱਥਾਂ ਦੇ ਵਿੱਚ ਲੈ ਰਿਹਾ। ਮੈਂ ਅੱਜ ਦਾ ਨਹੀਂ, ਮੈਂ 5-7 ਸਾਲਾਂ ਦਾ ਇਹ ਦੁਹਾਈ ਦਿੰਦਾ ਕਿ ਪੰਜਾਬ ਐਕਚੁਅਲੀ ਪੰਜਾਬੀਆਂ ਦੇ ਹੱਥਾਂ ਚੋਂ ਨਿਕਲ ਚੁੱਕਾ। ਪੂਰੇ ਦੇਸ਼ ਦੇ ਵਿੱਚ ਜਿੱਥੇ ਜਿਹਦੀ ਮਰਜ਼ੀ ਸਰਕਾਰ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਉਹ ਕਾਂਗਰਸ ਦੀ ਹੋਵੇ, ਚਾਹੇ ਉਹ BJP ਦੀ ਹੋਵੇ, ਇਨਡਾਇਰੈਕਟਲੀ ਉਹਦੇ ਉੱਤੇ ਆਰਐਸਐਸ ਦਾ ਕਬਜ਼ਾ ਹੈ। ਵਿਦਿਆਰਥੀ ਸਾਰੇ ਬੈਠੇ ਨੇ, ਮੇਰੇ ਤੇ ਦਿਲ ਦੀ ਤਮੰਨਾ ਹੈ ਕਿ ਯਾਰ ਪੰਜਾਬੀ ਹਰ ਅਫਸਰ ਸੈਕਟਰੀਏਟ 'ਚ ਬਹਿਣਾ ਚਾਹੀਦਾ, ਹਰ ਪੰਜਾਬੀ ਹੋਣਾ ਚਾਹੀਦਾ। ਠੀਕ ਹੈ, ਉਹ ਪੜ੍ਹ ਲਿਖ ਕੇ ਬਣੇ ਨੇ, ਸਾਡੇ ਬੱਚੇ ਬਾਹਰ ਚਲੇ ਗਏ, ਉਹਨਾਂ ਦਾ ਰੁਝਾਨ ਨਹੀਂ ਰਹਿ ਗਿਆ ਇਹਦੇ ਵਿੱਚ, ਪਰ ਕੱਲਾ ਅਫਸਰ ਹੋਣਾ ਬਹੁਤ ਵੱਡੀ ਗੱਲ ਨਹੀਂ ਹੈਗੀ। ਉਹ ਤੁਹਾਡਾ ਕਲਚਰ ਵੀ ਸਮਝਦੇ ਹੋਣ, ਉਹ ਤੁਹਾਡੇ ਇਮੋਸ਼ਨਸ ਵੀ ਸਮਝਦੇ ਹੋਣ, ਉਹ ਤੁਹਾਡਾ ਸੱਭਿਆਚਾਰ ਵੀ ਸਮਝਦੇ ਹੋਣ। ਜਿਹੜਾ ਪੜ੍ਹ ਲਿਖ ਕੇ ਅਫਸਰ ਬਣਦਾ, ਕੇਵਲ ਹੋਰ ਸਟੇਟ ਤੋਂ ਆ ਜਾਂਦਾ, ਉਹਨੇ ਸਿਰਫ ਕਿਤਾਬਾਂ ਦੇ ਸਿਰ ਤੇ ਚੱਲਣਾ ਹੁੰਦਾ। ਬਹੁਤ ਸਾਰੇ ਫੈਸਲੇ ਤੁਹਾਨੂੰ ਇਮੋਸ਼ਨਲੀ, ਤੁਹਾਡਾ ਮਤਲਬ ਕਲਚਰ ਦੇਖ ਕੇ, ਲੋਕਾਂ ਦੀਆਂ ਲੋੜਾਂ ਦੇਖ ਕੇ ਵੀ ਲੈਣੇ ਪੈਂਦੇ ਨੇ। ਪੰਜਾਬੀ ਮੇਰਾ ਇਹ ਭਾਵ ਨਾ ਸਮਝ ਲਿਆ ਜਾਵੇ ਵੀ ਮਤਲਬ ਉਹ ਸਾਬਤ ਸੂਰਤ ਸਿੱਖ ਹੋਣਾ ਚਾਹੀਦਾ। ਪੰਜਾਬੀ ਗੁਪਤਾ, ਪੰਜਾਬੀ ਬਰਾੜ, ਪੰਜਾਬੀ ਸ਼ਰਮਾ, ਪੰਜਾਬੀ ਢਿੱਲੋਂ, ਮਤਲਬ ਤੁਹਾਨੂੰ ਲੱਭਦਾ ਹੀ ਕੋਈ ਨਹੀਂ ਯਾਰ, ਸਾਰਾ ਕੁਝ ਤਾਂ ਤੁਹਾਡਾ ਮਾਰ ਕੇ ਰੱਖ ਦਿੱਤਾ ਗਿਆ। 10-12 ਸਾਲ ਤੋਂ ਪੰਜਾਬ ਨੂੰ ਉਹ ਡਿਸਟਰਬ ਕਰਕੇ ਰੱਖ ਦਿੱਤਾ ਗਿਆ। ਪੰਜਾਬੀ ਪੂਰੇ ਦੁਨੀਆ ਭਰ ਦੇ ਨਕਸ਼ੇ ਦੇ ਉੱਤੇ ਕ੍ਰਿਮੀਨਲ ਵਿਖਾਏ ਜਾਂਦੇ ਨੇ, ਇਹਨਾਂ ਨੂੰ ਗੰਦੇ ਲੋਕ ਦੱਸਿਆ ਜਾਂਦਾ।
ਪੰਜਾਬ ਯੂਨੀਵਰਸਿਟੀ ਨੂੰ ਕੇਂਦਰ ਜਿਹੜਾ ਹੁਣ ਆਪਣੇ ਹੱਥਾਂ ਵਿੱਚ ਲੈਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ Manpreet Manna ਜੀ ਜਿਹੜੇ ਨੇ ਵਿਦਿਆਰਥੀਆਂ ਦੇ ਨਾਲ ਪਹੁੰਚੇ ਨੇ, ਉਹਨਾਂ ਦੀ ਜਿਹੜੀ ਤਕਲੀਫਾਂ ਨੇ ਉਹ ਜਾਣਨ ਲਈ ਪਹੁੰਚੇ ਨੇ। ਸਾਡੇ ਇਸ ਵਕਤ Manpreet Manna ਸਾਹਿਬ ਮੌਜੂਦ ਨੇ। ਮਨਪ੍ਰੀਤ ਜੀ, ਸਿੱਧੇ ਤੌਰ ਤੇ ਕਹੀਏ ਤਾਂ ਕੇਂਦਰ ਜਿਹੜਾ ਹੁਣ ਆਪਣੇ ਹੱਥਾਂ ਵਿੱਚ ਪੰਜਾਬ ਯੂਨੀਵਰਸਿਟੀ ਲੈ ਰਿਹਾ ਹੈ ਤੇ ਪੰਜਾਬ ਸਰਕਾਰ ਜਿਹੜੀ ਹੈ ਇਹ ਚੀਜ਼ਾਂ ਗਵਾ ਰਹੀ ਹੈ, ਹੱਥੋਂ ਆਪਣੇ ਇਹ ਚੀਜ਼ਾਂ ਗਵਾਉਣ ਲੱਗੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ?
ਦੇਖੋ, ਬੜੀ ਨਾ ਪੰਜਾਬ ਦੀ ਇਹ ਤਰਾਸਦੀ ਪਿਛਲੇ 10-15 ਸਾਲ ਤੋਂ ਬਣ ਚੁੱਕੀ ਹੈ ਕਿ ਪੰਜਾਬ ਅੱਜ ਸਾਨੂੰ ਸਮਝ ਹੋਣੀ ਸ਼ੁਰੂ ਹੋਈ ਹੈ ਵੀ ਕੇਂਦਰ ਇਹਨੂੰ ਆਪਣੇ ਹੱਥਾਂ ਦੇ ਵਿੱਚ ਲੈ ਰਿਹਾ। ਮੈਂ ਅੱਜ ਦਾ ਨਹੀਂ, ਮੈਂ 5-7 ਸਾਲਾਂ ਦਾ ਇਹ ਦੁਹਾਈ ਦਿੰਦਾ ਕਿ ਪੰਜਾਬ ਐਕਚੁਅਲੀ ਪੰਜਾਬੀਆਂ ਦੇ ਹੱਥਾਂ ਚੋਂ ਨਿਕਲ ਚੁੱਕਾ। ਇਹ ਬਹੁਤ ਵੱਡੀ ਜਿਹੜੀ ਉਹ ਲੜਾਈ ਲੜਨੀ ਪੈਣੀ ਹੈ ਪੰਜਾਬ ਨੂੰ। ਤੁਸੀਂ ਦੇਖੋ ਕਿ ਪੂਰੇ ਦੇਸ਼ ਦੇ ਵਿੱਚ ਜਿੱਥੇ ਜਿਹਦੀ ਮਰਜ਼ੀ ਸਰਕਾਰ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਉਹ ਕਾਂਗਰਸ ਦੀ ਹੋਵੇ, ਚਾਹੇ ਉਹ BJP ਦੀ ਹੋਵੇ, ਇਨਡਾਇਰੈਕਟਲੀ ਉਹਦੇ ਉੱਤੇ ਆਰਐਸਐਸ ਦਾ ਕਬਜ਼ਾ ਹੈ। ਅੱਜ ਸਾਡੇ ਡੀਜੀ ਪੰਜਾਬ ਤੁਸੀਂ ਕੇਂਦਰ ਦੀ ਮਰਜ਼ੀ ਤੋਂ ਬਿਨਾਂ ਨਹੀਂ ਲੱਗ ਸਕਦੇ, ਚੀਫ ਸੈਕਟਰੀ ਪੰਜਾਬ ਕੇਂਦਰ ਦੀ ਮਰਜ਼ੀ ਤੋਂ ਬਿਨਾਂ ਨਹੀਂ ਲੱਗ ਸਕਦੇ। ਔਰ ਇਹਦੇ 'ਚ ਇੱਕ ਚੀਜ਼ ਮੈਂ ਬਾਰ-ਬਾਰ, ਵਿਦਿਆਰਥੀ ਸਾਰੇ ਬੈਠੇ ਨੇ, ਮੇਰੇ ਤੇ ਦਿਲ ਦੀ ਤਮੰਨਾ ਹੈ ਕਿ ਯਾਰ ਪੰਜਾਬੀ ਹਰ ਅਫਸਰ ਸੈਕਟਰੀਏਟ 'ਚ ਬਹਿਣਾ ਚਾਹੀਦਾ, ਹਰ ਪੰਜਾਬੀ ਹੋਣਾ ਚਾਹੀਦਾ। ਉਹਦਾ ਕਾਰਨ ਕੀ ਹੈ ਕਿ ਜਿਹੜੇ ਬਾਹਰਲੀਆਂ ਸਟੇਟਸ ਤੋਂ ਆਉਂਦੇ ਨੇ, ਮੈਂ ਉਹਨਾਂ ਦਾ ਵਿਰੋਧ ਨਹੀਂ ਕਰਦਾ ਕਦੀ ਵੀ ਕਿ ਠੀਕ ਹੈ ਉਹ ਪੜ੍ਹ ਲਿਖ ਕੇ ਬਣੇ ਨੇ, ਸਾਡੇ ਬੱਚੇ ਬਾਹਰ ਚਲੇ ਗਏ, ਉਹਨਾਂ ਦਾ ਰੁਝਾਨ ਨਹੀਂ ਰਹਿ ਗਿਆ ਇਹਦੇ ਵਿੱਚ, ਪਰ ਕੱਲਾ ਅਫਸਰ ਹੋਣਾ ਬਹੁਤ ਵੱਡੀ ਗੱਲ ਨਹੀਂ ਹੈਗੀ। ਉਹ ਤੁਹਾਡਾ ਕਲਚਰ ਵੀ ਸਮਝਦੇ ਹੋਣ, ਉਹ ਤੁਹਾਡੇ ਇਮੋਸ਼ਨਸ ਵੀ ਸਮਝਦੇ ਹੋਣ, ਉਹ ਤੁਹਾਡਾ ਸੱਭਿਆਚਾਰ ਵੀ ਸਮਝਦੇ ਹੋਣ। ਜਿਹੜਾ ਪੜ੍ਹ ਲਿਖ ਕੇ ਅਫਸਰ ਬਣਦਾ, ਕੇਵਲ ਹੋਰ ਸਟੇਟ ਤੋਂ ਆ ਜਾਂਦਾ, ਉਹਨੇ ਸਿਰਫ ਕਿਤਾਬਾਂ ਦੇ ਸਿਰ ਤੇ ਚੱਲਣਾ ਹੁੰਦਾ।
ਬਹੁਤ ਸਾਰੇ ਫੈਸਲੇ ਤੁਹਾਨੂੰ ਇਮੋਸ਼ਨਲੀ, ਤੁਹਾਡਾ ਮਤਲਬ ਕਲਚਰ ਦੇਖ ਕੇ, ਲੋਕਾਂ ਦੀਆਂ ਲੋੜਾਂ ਦੇਖ ਕੇ ਵੀ ਲੈਣੇ ਪੈਂਦੇ ਨੇ। ਔਰ ਪੋਲੀਟੀਸ਼ੀਅਨ ਕਿਸੇ 'ਚ ਵੀ ਇੰਨਾ ਦਮ ਨਹੀਂ ਹੁੰਦਾ ਕਿ ਉਹ ਆਪਣੀ ਮਰਜ਼ੀ ਨਾਲ ਫੈਸਲਾ ਲੈ ਸਕੇ। ਅੱਜ ਇਹ ਮੰਤਰੀ ਬਣ ਜਾਣ, ਇਹ ਮੁੱਖ ਮੰਤਰੀ ਬਣ ਜਾਣ, ਇਹ ਹਮੇਸ਼ਾ ਆਪਦੇ ਚੀਫ ਸੈਕਟਰੀ ਨੂੰ ਪੁੱਛਣਗੇ ਵੀ ਆਹ ਪ੍ਰੋਬਲਮ ਆ ਰਹੀ ਹੈ ਯਾਰ, ਇਹਦਾ ਹੱਲ ਕੀ ਹੋਣਾ ਚਾਹੀਦਾ। ਕੋਈ ਮੰਤਰੀ ਬਣ ਜਾਵੇ, ਕਿਸੇ ਪਾਰਟੀ ਦਾ ਵੀ ਹੋਵੇ, ਉਹ ਆਪਦੇ ਸੈਕਟਰੀ ਨੂੰ ਪੁੱਛਦਾ ਵੀ ਇਹਦਾ ਹੱਲ ਕੀ ਹੋਣਾ ਚਾਹੀਦਾ। ਉਹ ਸਾਡੇ ਲਾਈਕ ਮਾਈਂਡਡ ਹੈ ਹੀ ਨਹੀਂ ਔਰ ਇਨਡਾਇਰੈਕਟਲੀ ਪੂਰਨ ਤੌਰ ਦੇ ਉੱਤੇ ਜਿਹੜਾ ਉਹਨਾਂ ਦਾ ਕਬਜ਼ਾ ਹੋ ਚੁੱਕਾ। ਅੱਜ ਪੂਰੇ ਦੇਸ਼ 'ਚ ਦੇਖੋ, ਇਹ ਮਤਲਬ ਤੁਸੀਂ ਥੋੜਾ ਪਿੱਛੇ ਚੱਲ ਜਾਓ, ਜਦੋਂ ਦੀ BJP ਆਈ ਹੈ ਕੇਂਦਰ ਦੇ ਵਿੱਚ, ਅੱਜ 10-12 ਸਾਲ ਹੋ ਗਏ ਨੇ, ਕੋਈ ਇੱਕ ਸਟੇਟ ਮੈਨੂੰ ਪੰਜਾਬ ਕੱਲਾ ਛੱਡ ਦਿਓ, ਮਨੀਪੁਰ ਕਿਤੇ ਵੀ ਲਾ ਲਓ, ਪਹਿਲਾਂ ਹਰਿਆਣਾ ਸੀ ਜਿੰਨਾ ਚਿਰ ਇਹਨਾਂ ਦੇ ਕਾਬੂ ਨਹੀਂ ਆਇਆ, ਤੁਸੀਂ ਰਾਜਸਥਾਨ ਲਾ ਲਓ, ਕਿਹੜੀ ਸਟੇਟ ਆ ਜਿਹੜੀ ਇਹਨਾਂ ਡਿਸਟਰਬ ਨਹੀਂ ਕੀਤੀ? ਲੋਕਾਂ 'ਚ ਇੱਕ ਡਰ ਦਾ ਮਾਹੌਲ ਪੈਦਾ ਕਰਦੇ ਨੇ। ਲੋਕਾਂ ਦੇ ਵਿੱਚ ਜਿਹੜਾ ਮਤਲਬ ਉਹ ਕਮਿਊਨਿਟੀ ਇੱਕ ਸੋਚਦੀ ਹੈ ਵੀ ਯਾਰ BJP ਲੈ ਆਓ ਤੇ ਪੰਜਾਬ ਦਾ ਲਾਅ ਐਂਡ ਆਰਡਰ ਵੀ ਸੁਧਰ ਜੂਗਾ, ਪੰਜਾਬ ਦੇ ਸਾਰੇ ਹਾਲਾਤ ਵੀ ਸੁਧਰ ਜਾਣਗੇ। ਇਹ ਸਾਰੀਆਂ ਸਟੇਟਾਂ ਦੇ ਵਿੱਚ ਕੀਤਾ ਗਿਆ। ਔਰ ਕੱਲਾ ਯੂਨੀਵਰਸਿਟੀ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਥੋੜੀ ਹੈ ਯਾਰ, ਇੱਥੋਂ ਭਵਿੱਖ ਤਿਆਰ ਹੁੰਦਾ ਸਾਡੇ ਪੰਜਾਬ ਦਾ, ਇੱਥੋਂ ਬੱਚੇ ਤਿਆਰ ਹੁੰਦੇ ਨੇ। ਤੁਸੀਂ ਕਦੀ ਤਹਿ 'ਚ ਜਾਓ ਵੀ ਇਹ ਕਦੋਂ ਦਾ ਹੋਣਾ ਸ਼ੁਰੂ ਹੋਇਆ। ਅੱਜ ਤੋਂ ਤੁਸੀਂ 20-25 ਸਾਲ ਪਿੱਛੇ ਚਲੇ ਜਾਓ ਨਾ, ਐਜੂਕੇਸ਼ਨ ਮਿਨਿਸਟਰ ਆਪਾਂ ਵੇਖਦੇ ਰਹੇ ਹਾਂ, ਐਜੂਕੇਸ਼ਨ ਮਿਨਿਸਟਰ ਕੋ, ਲੋਕਲ ਬਾਡੀ ਮਿਨਿਸਟਰ ਕੋ, ਐਕਸਾਈਜ਼ ਮਿਨਿਸਟਰ, ਉਹ ਲੋਕ ਸੀਗੇ ਕਿ ਜਿਹੜੇ ਬਹੁਤ ਆਮ ਘਰਾਂ ਦੇ ਵਿੱਚ ਹੁੰਦੇ ਸੀਗੇ। ਅੱਜ ਸਾਡਾ ਸਾਰਾ ਦੌਰ ਹੀ ਕਮਰਸ਼ੀਅਲ ਹੋ ਗਿਆ, ਮਤਲਬ ਇਸ ਤਰੀਕੇ ਉਹਨੂੰ ਕਾਰਪੋਰੇਟ ਹੀ ਕਰ ਦਿੱਤਾ ਗਿਆ। ਅੱਜ ਸਾਡੀ ਸਟੇਟ 'ਚ ਬਣਦਾ ਕੀ ਹੈ? ਪਿਛਲੇ 15-20 ਸਾਲਾਂ ਤੋਂ ਸਾਡਾ ਐਕਸਾਈਜ਼ ਮਿਨਿਸਟਰ ਕੌਣ ਬਣਦਾ? ਜਿਹਦੇ ਆਪ ਸ਼ਰਾਬ ਦੇ ਠੇਕੇ ਹੋਣ। ਸਾਡਾ ਲੋਕਲ ਬਾਡੀ ਮਿਨਿਸਟਰ ਕੌਣ ਬਣਦਾ? ਜਿਹੜਾ ਆਪ ਕਾਲੋਨਾਈਜ਼ਰ ਹੋਵੇ। ਸਾਡੇ ਐਜੂਕੇਸ਼ਨ ਮਿਨਿਸਟਰ ਕੌਣ ਬਣਦੇ ਨੇ? ਜਿਨ੍ਹਾਂ ਦੇ ਪ੍ਰਾਈਵੇਟ ਸਕੂਲ ਹੋਣ। ਸਾਡੇ ਹੈਲਥ ਮਿਨਿਸਟਰ ਕੌਣ ਬਣਦੇ ਨੇ? ਜਿਹੜੇ ਆਪ ਡਾਕਟਰਸ ਮਤਲਬ ਹਸਪਤਾਲ ਚਲਾਉਂਦੇ ਹੋਣ ਪ੍ਰਾਈਵੇਟ। ਇਹ 20-25 ਸਾਲ ਪਹਿਲਾਂ ਜਦੋਂ ਅਸੀਂ ਮਤਲਬ ਟੀਨੇਜ ਸੀ ਨਾ, ਮੇਰੀ ਤਾਂ ਉਮਰ ਚਲੋ 50-51 ਸਾਲ ਹੋ ਗਈ ਆ, 15-20 ਸਾਲ ਦੇ ਜਦੋਂ ਅਸੀਂ ਸੀਗੇ ਤੇ ਕਿਸੇ ਨੇ ਬਿਮਾਰ ਹੋਣਾ ਤੇ ਸਰਕਾਰੀ ਡਿਸਪੈਂਸਰੀ ਦੇ ਵਿੱਚ ਇਲਾਜ ਬਹੁਤ ਵਧੀਆ ਹੁੰਦਾ ਸੀਗਾ। ਮੈਂ ਵੀ ਸਰਕਾਰੀ ਸਕੂਲ ਦਾ ਪੜ੍ਹਿਆ, ਮੈਂ 10ਵੀਂ ਤੱਕ ਪੜ੍ਹਿਆ ਸਰਕਾਰੀ ਸਕੂਲ ਦੇ ਵਿੱਚ, ਕਿ ਜੇ ਮਤਲਬ ਇੰਨਾ ਵਧੀਆ ਪੱਧਰ ਸੀਗਾ ਸਰਕਾਰੀ ਸਕੂਲਾਂ ਦਾ, ਹਸਪੀਟਲਸ ਦਾ, ਜਦੋਂ ਇਹਦੇ ਵਿੱਚ ਕਮਰਸ਼ੀਅਲ ਘਰਾਣੇ ਆ ਗਏ, ਸਰਕਾਰੀ ਜਿਹੜੇ ਹਸਪਤਾਲ ਉਹਨਾਂ ਦਾ ਪੱਧਰ ਵੀ ਸੁੱਟ ਦਿੱਤਾ ਗਿਆ, ਸਰਕਾਰੀ ਜਿਹੜੇ ਮਤਲਬ ਸਕੂਲ ਨੇ ਉਹਨਾਂ ਦਾ ਪੱਧਰ ਵੀ ਸੁੱਟ ਦਿੱਤਾ ਗਿਆ। ਕੋਈ ਵੀ ਆਪਦੇ ਬੱਚੇ ਨੂੰ ਸਰਕਾਰੀ ਸਕੂਲ 'ਚ ਪੜ੍ਹਾਉਣਾ ਹੀ ਨਹੀਂ ਚਾਹੁੰਦਾ, ਉੱਥੇ ਮਤਲਬ ਐਜੂਕੇਸ਼ਨ ਹੈ ਹੀ ਨਹੀਂ ਉਸ ਲੈਵਲ ਦੀ। ਔਰ ਇਹਦੇ ਕਰਕੇ ਜਿਹੜੇ ਪ੍ਰਾਈਵੇਟ ਨੇ ਉਹ ਮਾਫੀਆ ਵੱਧ ਫੁੱਲ ਗਿਆ, ਉਹਨਾਂ ਸਰਕਾਰੀ ਸਕੂਲਾਂ ਹਸਪਤਾਲਾਂ ਦੀ ਹਾਲਤ ਹੀ ਬਦਤਰ ਕਰ ਦਿੱਤੀ ਜਦੋਂ ਸਾਡੇ ਪੋਲੀਟੀਸ਼ੀਅਨ ਹੀ ਉਹਨਾਂ ਦੇ ਹੱਥਾਂ 'ਚ ਖੇਡਣਾ ਸ਼ੁਰੂ ਹੋ ਗਏ। ਔਰ ਕੱਲਾ ਇਸ ਯੂਨੀਵਰਸਿਟੀ ਦੇ ਉੱਤੇ ਕਬਜ਼ਾ ਨਹੀਂ ਹੋ ਰਿਹਾ, ਮੈਂ ਤਾਂ ਪੂਰੀ ਡਿਟੇਲ, ਮੇਰੀ ਕੋਸ਼ਿਸ਼ ਹੁੰਦੀ ਹੈ ਜੀ ਵੀ ਸਾਰਾ ਕੁਝ ਇਹਦੇ ਉੱਤੇ ਝਾਤੀ ਜ਼ਰੂਰ ਮਾਰੀ ਜਾਵੇ। ਪੰਜਾਬ ਦੇ ਉੱਤੇ ਕਬਜ਼ਾ ਆਰਐਸਐਸ ਦਾ ਹੋ ਚੁੱਕਾ, ਪੰਜਾਬ ਦੇ ਉੱਤੇ ਕਬਜ਼ਾ BJP ਦਾ ਹੋ ਚੁੱਕਾ। ਪਿੱਛੇ ਇੱਕ ਕਾਨੂੰਨ ਲੈ ਕੇ ਆਏ ਨੇ ਕਿ 50 ਕਿਲੋਮੀਟਰ ਦੇ ਏਰੀਏ 'ਚ ਬੀਐਸਐਫ ਜਿੱਥੇ ਮਰਜ਼ੀ ਚੈਕਿੰਗ ਕਰ ਸਕਦੀ ਹੈ ਜੀ, ਤੇ ਪੰਜਾਬ ਕਿੱਡਾ ਕੁ ਹੈ ਜੀ? ਮੈਂ ਹੁਣ ਅੰਮ੍ਰਿਤਸਰੋਂ ਆਇਆ ਤੇ 200 ਕਿਲੋਮੀਟਰ ਦੇ ਵਿੱਚ ਪੰਜਾਬ ਮੁੱਕ ਜਾਂਦਾ ਤੁਹਾਡਾ। ਤੁਸੀਂ ਅੰਮ੍ਰਿਤਸਰੋਂ ਤੁਰੋ ਫਿਰੋਜ਼ਪੁਰ ਵੱਲ ਨੂੰ 50 ਕਿਲੋਮੀਟਰ, ਉਧਰੋਂ ਫਿਰੋਜ਼ਪੁਰ ਵੱਲੋਂ ਤੁਰ ਪਓ ਤੇ ਸਾਰਾ ਏਰੀਆ ਉਹਨਾਂ ਦੇ ਕਬਜ਼ੇ 'ਚ ਆ ਗਿਆ।
ਉਹ ਵੀ ਸਾਡਾ ਲੈ ਲਿਆ ਗਿਆ। ਅੱਗੇ ਆ ਜਾਓ, ਤੁਹਾਨੂੰ ਕੋਈ ਅਫਸਰ, ਮੈਂ ਅੱਗੇ ਕਹਿੰਦਾ ਸੈਕਟਰੀਏਟ 'ਚ ਤੁਹਾਨੂੰ ਪੰਜਾਬੀ ਨਹੀਂ ਮਿਲਦਾ, ਗਿਣਤੀ ਦੇ 5 ਅਫਸਰ ਨਹੀਂ ਮਿਲਣਗੇ। ਪੰਜਾਬੀ ਮੇਰਾ ਇਹ ਭਾਵ ਨਾ ਸਮਝ ਲਿਆ ਜਾਵੇ ਵੀ ਮਤਲਬ ਉਹ ਸਾਬਤ ਸੂਰਤ ਸਿੱਖ ਹੋਣਾ ਚਾਹੀਦਾ। ਪੰਜਾਬੀ ਗੁਪਤਾ, ਪੰਜਾਬੀ ਬਰਾੜ, ਪੰਜਾਬੀ ਸ਼ਰਮਾ, ਪੰਜਾਬੀ ਢਿੱਲੋਂ, ਮਤਲਬ ਤੁਹਾਨੂੰ ਲੱਭਦਾ ਹੀ ਕੋਈ ਨਹੀਂ ਯਾਰ, ਸਾਰਾ ਕੁਝ ਤਾਂ ਤੁਹਾਡਾ ਮਾਰ ਕੇ ਰੱਖ ਦਿੱਤਾ ਗਿਆ। ਅੱਗੇ ਆ ਜਾਓ, ਸਾਡੇ ਸ਼ਹਿਰ 'ਚ ਖਾਲਸਾ ਕਾਲਜ ਹੈ, ਮੈਂ ਅੱਜ ਤੋਂ ਕਈ ਵਾਰੀ ਪਹਿਲਾਂ ਬੋਲਿਆ, ਉਹਦੇ ਵਿੱਚ ਅੱਜ ਕਿਹਦਾ ਪੂਰਨ ਤੌਰ ਦੇ ਉੱਤੇ ਰਾਜ ਹੈ? ਜਿਹੜੇ ਉੱਥੋਂ BJP ਦੀ ਇਲੈਕਸ਼ਨ ਲੜਦੇ ਨੇ ਛੀਨਾ ਸਾਹਿਬ, ਉਹ RSS ਦੇ ਮੈਂਬਰ ਨੇ। ਅੱਗੇ ਆ ਜਾਓ, ਗੁਰੂ ਰਾਮਦਾਸ ਹਸਪੀਟਲ ਜਿੱਥੇ ਸਾਡਾ ਮੈਡੀਕਲ ਕਾਲਜ ਹੈ SGPC ਦਾ, ਉਹਦੇ ਵਿੱਚ ਪ੍ਰਿੰਸੀਪਲ ਕੌਣ ਨੇ? RSS ਦੇ ਮਤਲਬ ਪ੍ਰਚਾਰਕ ਨੇ ਤੇ ਉਹਨਾਂ ਦੀ ਵਾਈਫ ਉਹਦੇ ਵਿੱਚ ਪ੍ਰਿੰਸੀਪਲ ਹੈ। ਅੱਗੇ ਆਓ ਤੁਸੀਂ, ਭਾਖੜਾ ਮੈਨੇਜਮੈਂਟ ਬੋਰਡ ਦੇ ਉੱਤੇ ਬਹੁਤ, ਮੈਂ ਹੁਣ ਗੱਲਾਂ ਕਰਨੀਆਂ ਨਹੀਂ ਚਾਹੁੰਦਾ, ਕਿਸੇ ਦਾ ਮਨ ਵੀ ਦੁਖ ਸਕਦਾ, ਕੋਈ ਕਿਸੇ ਪਾਰਟੀ ਨਾਲ ਜੁੜਿਆ, ਵੀ ਆਪਾਂ ਪੂਰੀ ਕੋਸ਼ਿਸ਼ ਕੀਤੀ, ਵਿਖਾਇਆ ਵੀ ਅਸੀਂ ਕਬਜ਼ਾ ਨਹੀਂ ਲੈਣ ਦੇਣਾ, ਉਹਨਾਂ ਤੁਹਾਡਾ ਚੁੱਕ ਕੇ DIG ਅੰਦਰ ਦਿੱਤਾ ਤੇ ਪੂਰੇ ਦਾ ਪੂਰਾ ਕਬਜ਼ਾ ਲੈ ਲਿਆ। ਅੱਜ ਤੁਹਾਡੇ ਪੰਜਾਬ ਦੇ ਸਾਰੇ ਅਫਸਰ, ਮੈਂ ਨਹੀਂ ਕਹਿੰਦਾ ਉਹ ਕਿਸੇ ਸੱਤਾਧਾਰੀ ਦੇ ਆਖੇ ਲੱਗਦੇ ਹੋਣਗੇ, ਅੱਜ ਉਹ BJP ਵਾਲਿਆਂ ਦੇ ਆਖੇ ਲੱਗਣ ਡੇ, ਕਿਉਂਕਿ ਉਹਨਾਂ ਨੇ ਇੱਕ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਵੀ ਤੁਹਾਨੂੰ ਚੁੱਕ ਕੇ ਅਸੀਂ ਅੰਦਰ ਦੇ ਸਕਦੇ ਹਾਂ, ਤੁਹਾਨੂੰ ਆਹ ਕਰ ਸਕਦੇ ਹਾਂ। ਅੱਗੇ ਆਓ, ਪੰਜਾਬ ਦੀ ਆਬਾਦੀ ਕਿੰਨੀ ਹੈ ਜੀ? ਮੈਂ ਤੇ ਸਟੂਡੈਂਟ ਨੇ ਸਗੋਂ ਗੌਰ ਕਰਿਆ ਕਰਨ, 3 ਕਰੋੜ ਆਬਾਦੀ ਸਾਡੀ ਗਿਣੀ ਜਾਂਦੀ ਹੈ। ਤੁਸੀਂ ਪਿਛਲੇ 20 ਸਾਲਾਂ 'ਚ ਗੂਗਲ 'ਚ ਪਾ ਕੇ ਦੇਖ ਲਓ, ਸਾਡੀ ਡੈਥ ਰੇਸ਼ੋ ਵੱਧ ਹੈ ਔਰ ਬਰਥ ਰੇਸ਼ੋ ਘੱਟ ਹੈ। ਫਿਰ ਸਾਡੀ ਆਬਾਦੀ ਘਟਣੀ ਚਾਹੀਦੀ ਕਿ ਵਧਣੀ ਚਾਹੀਦੀ ਹੈ? ਘਟਣੀ ਚਾਹੀਦੀ ਹੈ ਨਾ, ਤੇ ਸਾਡੀ ਆਬਾਦੀ ਵਧ ਰਹੀ ਸਾਡੀ। ਉਹ ਕਿੱਥੋਂ ਆ ਰਹੇ ਨੇ ਲੋਕ ਯਾਰ? ਉਹ ਕਿੱਥੋਂ? ਸਾਰੇ ਬਾਹਰੀ ਤੁਸੀਂ ਇਹਦੇ ਉੱਤੇ ਕਬਜ਼ਾ ਕਰਾਤਾ। ਹੁਣ ਮੈਂ ਹੜ੍ਹਾਂ 'ਚ ਪਿੰਡਾਂ 'ਚ ਕੰਮ ਕੀਤਾ, ਮੈਂ ਸੋਚਦਾ ਸੀਗਾ ਕਿ ਪਿੰਡਾਂ 'ਚ ਬਹੁਤ ਪ੍ਰਵਾਸੀ ਕੰਮ ਕਰਦੇ ਹੋਣਗੇ, ਇੱਕ ਵੀ ਨਜ਼ਰ ਨਹੀਂ ਆਇਆ ਮੈਨੂੰ। ਪ੍ਰਵਾਸੀ ਉੱਥੇ ਕੰਮ ਕਰਕੇ ਰਾਜੀ ਨਹੀਂ ਪਿੰਡਾਂ 'ਚ। ਉਹਦਾ ਕਾਰਨ ਕੀ ਹੈ? ਉੱਥੇ ਜੇ ਜੱਟ ਜ਼ਿਮੀਂਦਾਰ ਕਿਸੇ ਨੂੰ ਰੱਖਦਾ ਹੈ ਨਾ, ਜੇ ਆਪਾਂ ਪ੍ਰਵਾਸੀ ਕਹਿ ਲਈਏ, ਤੇ ਉਹਨੂੰ ਰੱਖਦਾ, ਰੋਟੀ ਪਾਣੀ ਘਰ ਦਿੰਦਾ, ਉਹਨੂੰ 5-7 ਹਜ਼ਾਰ ਰੁਪਈਆ ਤਨਖਾਹ ਦੇ ਦੂਗਾ। ਹੁਣ ਉਹਦੇ ਨਾਲ ਉਹਦਾ ਸਰਦਾ ਨਹੀਂ, ਜੇ ਉਹਨੇ 5-7 ਹਜ਼ਾਰ ਰੁਪਈਆ ਲੈਣਾ, ਫਿਰ ਉਹ ਆਪਣੀ ਸਟੇਟ 'ਚ ਨਰੇਗਾ 'ਚ ਪੈਸੇ ਲੈ ਲੂਗਾ, ਉੱਥੇ ਉਹਨੂੰ 250-300 ਰੁਪਈਆ ਦਿਹਾੜੀ ਆ, 9000 ਤੇ ਉਹਦਾ ਉੱਥੇ ਬਣ ਗਿਆ। ਉਹਨਾਂ ਸਾਰੇ ਕੰਮਾਂ ਦੇ ਉੱਤੇ ਕਬਜ਼ਾ ਕਰ ਲਿਆ।
ਸਹੂਲਤਾਂ ਦੇ ਰਹੀ ਹੈ ਨਾ ਪੰਜਾਬ ਸਰਕਾਰ, ਇਹ ਮਗੀ ਲੋਕੇ ਦੇਣ ਦੇ ਨਾ ਜਾਂ ਪ੍ਰਵਾਸੀਆਂ ਨੂੰ।
ਨਹੀਂ, ਮੈਂ ਦੱਸ ਰਿਹਾ ਜੀ, ਆਪਣੇ ਬੰਦੇ ਬਾਹਰ ਚਲੇ ਗਏ। ਮੈਂ ਕਿਸੇ ਦਾ ਦੋਖੀ ਨਹੀਂ ਆ, ਜਿਹੜਾ ਕੰਮ ਕਰਨ ਆਉਂਦਾ ਅਸੀਂ ਵੀ ਆ ਕੇ ਕਰ ਸਕਦੇ ਆ ਯਾਰ। ਯੂਪੀ ਬਿਹਾਰ ਦੇ ਵਿੱਚ ਇੱਕ ਸਾਜ਼ਿਸ਼ ਦੇ ਤਹਿਤ ਜੋ ਇੱਥੇ ਹੋ ਰਿਹਾ, ਮੈਂ ਉਹ ਦੱਸ ਰਿਹਾ ਕਿ ਇੱਕ ਪਲੈਨਡ ਤਰੀਕੇ ਨਾਲ ਇੱਕ ਮਤਲਬ ਯੋਜਨਾ ਬਣਾਈ ਗਈ ਵੀ ਪੰਜਾਬੀਆਂ ਨੂੰ ਪੰਜਾਬ 'ਚ ਘੱਟ ਗਿਣਤੀ ਕਰਨਾ। ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ, ਮਤਲਬ ਮੇਰੇ ਲਈ ਇਸ ਦੇਸ਼ ਦਾ ਹਰ ਇੱਕ ਨਾਗਰਿਕ ਇੱਕ ਹੈ, ਚਾਹੇ ਉਹ ਹਰਿਆਣੇ ਤੋਂ ਹੈ, ਚਾਹੇ ਹਿਮਾਚਲ ਤੋਂ ਹੈ, ਚਾਹੇ ਯੂਪੀ ਤੋਂ ਹੈ। ਪਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ ਇੱਕ ਫਿਰਕਾ ਤਬਾਹ ਹੀ ਕਰ ਦਿੱਤਾ ਜਾਵੇ, ਉਹਨੂੰ ਬਾਹਰ ਹੀ ਤੋਰ ਦਿੱਤਾ ਜਾਵੇ। ਉਹ ਪਹਿਲਾਂ ਮਤਲਬ ਇੱਕ ਮਾੜੇ ਦੌਰ ਦੀ ਭੇਂਟ ਚੜ੍ਹ ਗਿਆ, ਉਸ ਤੋਂ ਬਾਅਦ ਨਸ਼ਿਆਂ ਦੀ ਭੇਂਟ ਚੜ੍ਹ ਗਿਆ, ਤੀਜਾ ਸਾਡਾ ਬ੍ਰੇਨ ਡਰੇਨ ਹੀ ਕਰ ਦਿੱਤਾ, ਬਾਹਰ ਚਲੇ ਗਏ। ਉਹਦੀ ਜਗ੍ਹਾ ਦੇ ਉੱਤੇ ਲੋਕ ਕੌਣ ਨੇ? ਅੱਜ ਤੁਹਾਡੇ ਕਾਰੋਬਾਰਾਂ ਦੇ ਉੱਤੇ ਕਿੰਨਾ ਨੇ ਮਤਲਬ ਬਾਹਰੋਂ ਲੋਕੀ ਆ ਗਏ ਨਾ। ਇਸ ਤਰੀਕੇ ਤਬਾਹ ਤੇ ਹਰ ਤਰੀਕੇ ਕਬਜ਼ਾ ਕੀਤਾ ਜਾ ਰਿਹਾ। ਇਸ ਯੂਨੀਵਰਸਿਟੀ ਦਾ ਕੀ ਰੌਲਾ? ਮੈਂ ਆ ਕੇ ਪੁੱਛਦਾ ਸੀਗਾ ਇਹਨਾਂ ਬੱਚਿਆਂ ਨੂੰ, ਨੌਜਵਾਨਾਂ ਨੂੰ ਕਿ ਸੈਂਟਰਲਾਈਜ਼ ਕਿਉਂ ਕੀਤਾ ਜਾ ਰਿਹਾ? ਕਿਉਂਕਿ ਸਾਰੀ ਐਜੂਕੇਸ਼ਨ ਪ੍ਰਾਈਵੇਟ ਹੱਥਾਂ ਦੇ ਦਿੱਤੀ ਗਈ। ਜਿੰਨੇ ਤੁਹਾਡੇ MP ਬਣੇ ਜਾਂ ਜੋ ਬਣੇ ਨੇ, ਕੱਲਾ ਇੱਕ ਪਾਰਟੀ ਦਾ ਨਹੀਂ ਮੈਂ ਕਹਿੰਦਾ, ਹਰ ਪਾਰਟੀ ਦੇ ਜਿਨ੍ਹਾਂ ਦੇ ਆਪਣੇ ਵਿੱਦਿਅਕ ਅਦਾਰੇ ਨੇ, ਉਹ ਕੋਈ ਮੈਂਬਰ ਪਾਰਲੀਮੈਂਟ ਹੈ, ਕੋਈ ਮੰਤਰੀ ਹੈ, ਕੋਈ MLA ਹੈ, ਤੇ ਫਿਰ ਸਰਕਾਰੀ ਵੱਲ ਧਿਆਨ ਕੌਣ ਦਊਗਾ? ਸਰਕਾਰੀ ਦਾ ਸੁਧਾਰ ਕੌਣ ਕਰੂਗਾ? ਮੈਂ ਤੇ ਇੱਕ ਵੀ ਆਪਸ਼ਨ ਦਿੱਤੀ ਸੀ ਆ ਪਿੱਛੇ ਜੇ, ਹੁਣ ਕੋਈ ਕਰਨਾ ਹੀ ਨਹੀਂ ਚਾਹੁੰਦਾ ਯਾਰ।
ਐਜੀਟੇਸ਼ਨ ਤੇ ਤੁਹਾਨੂੰ ਲੰਬੀ ਚਲਾਉਣੀ ਪਊਗੀ, ਇਕੱਲੀ ਯੂਨੀਵਰਸਿਟੀ ਦੇ ਮੁੱਦੇ ਦੇ ਉੱਤੇ ਨਹੀਂ, ਹੋਰ ਬਹੁਤ ਸਾਰੇ ਮੁੱਦੇ ਨੇ। ਮੈਂ ਤੇ ਇੱਕ ਦਿਨ ਇਹ ਵੀ ਕਿਹਾ ਸੀਗਾ ਕਿ ਸਰਕਾਰੀ ਸਕੂਲਾਂ ਦਾ ਪੱਧਰ ਚੁੱਕਣਾ ਚਾਹੁੰਦੇ ਹੋ, ਸਰਕਾਰੀ ਹਸਪਤਾਲਾਂ ਦਾ ਪੱਧਰ ਚੁੱਕਣਾ ਚਾਹੁੰਦੇ ਹੋ, ਇਹਦੇ ਲਈ 6 ਮਹੀਨੇ ਲੱਗਣਗੇ। ਮੈਂ ਤੁਹਾਨੂੰ ਦੱਸਦਾ, ਸਿਰਫ 6 ਮਹੀਨੇ ਮਹਿਜ। ਅੱਜ ਇਲੈਕਸ਼ਨ ਕਮਿਸ਼ਨ ਜਾਂ ਦੇਸ਼ ਦੀ ਸਰਕਾਰ ਇਹ ਫੈਸਲਾ ਕਰ ਦੇਵੇ ਨਾ ਕਿ ਕੋਈ ਵੀ ਸਰਕਾਰੀ ਅਫਸਰ ਹੈ, ਚਾਹੇ ਉਹ ਪੀਅਨ ਤੋਂ ਲੈ ਕੇ ਤੇ ਚੀਫ ਸੈਕਟਰੀ ਤੱਕ ਹੈ, ਕੋਈ ਪੋਲੀਟੀਸ਼ੀਅਨ ਹੈ, ਸਰਪੰਚ ਤੋਂ ਲਾ ਕੇ ਐਮਸੀ, ਐਮਐਲਏ, ਮੰਤਰੀ ਹੈ, ਉਹਨਾਂ ਦੇ ਬੱਚੇ ਜਿਹੜੇ ਬੇਸਿਕ ਐਜੂਕੇਸ਼ਨ ਆ, ਜਦੋਂ ਤੱਕ ਉਹ ਬਾਲਗ ਨਹੀਂ ਹੁੰਦਾ, ਹਾਂ ਬਾਲਗ ਹੋ ਜਾਏ ਜਿੱਥੇ ਮਰਜ਼ੀ ਜਾਵੇ, ਜਦੋਂ ਤੱਕ ਉਹ ਬਾਲਗ ਨਹੀਂ ਹੁੰਦਾ ਸਰਕਾਰੀ ਸਕੂਲ 'ਚ ਉਹਦੀ ਪੜ੍ਹਾਈ ਹੋਊ ਤੇ ਸੋਨੇ ਵਰਗੇ ਕਰ ਦੇਣਗੇ। ਮੈਂ ਤੁਹਾਨੂੰ ਦੱਸਦਾ, ਇੱਕ ਕਾਨੂੰਨ ਇਹ ਲੈ ਕੇ ਆਉਣ, ਦੂਜਾ ਇਹ ਲੈ ਕੇ ਆਉਣ ਕਿ ਜਿਹੜਾ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਸਰਕਾਰੀ ਨੁਮਾਇੰਦਾ ਬਣ ਗਿਆ, ਚਾਹੇ ਉਹ ਪੋਲੀਟੀਕਲੀ ਹੈ, ਚਾਹੇ ਉਹ ਸਰਕਾਰੀ ਨੌਕਰੀ ਦੇ ਤੌਰ ਤੇ ਹੈ, ਉਹਦਾ ਚਾਹੇ ਉਹਨੂੰ ਛੋਟੀ ਤੋਂ ਵੱਡੀ ਬਿਮਾਰੀ ਲੱਗਦੀ ਆ ਕੈਂਸਰ ਤੱਕ, ਉਹ ਆਪਦਾ ਇਲਾਜ ਪ੍ਰਾਈਵੇਟ ਹਸਪਤਾਲ 'ਚ ਨਹੀਂ ਕਰਾ ਸਕਦਾ। ਗਰੀਬ ਕਰਾਉਂਦੇ ਨੇ ਪ੍ਰਾਈਵੇਟ ਹਸਪਤਾਲਾਂ 'ਚ, ਉੱਥੇ ਮਤਲਬ ਪੈਸੇ ਉਡੀਕਦੇ ਨੇ ਮੋਦੀ ਵਾਲਾ 1.5 ਲੱਖ ਕਦੋਂ ਆਉਣਾ, ਸਰਕਾਰ ਦਾ ਕਦੋਂ ਆਉਣਾ, ਆਪ ਜਾਂਦੇ ਨੇ ਏਮਸ ਦੇ ਵਿੱਚ, ਆਪ ਜਾਂਦੇ ਨੇ ਮਤਲਬ ਵੇਦਾਂਤਾ, ਸਾਰੇ ਵੱਡੇ ਅੰਬਾਨੀ ਦੇ ਹਸਪੀਟਲ ਦੇ ਵਿੱਚ ਦੂਜਿਆਂ ਤੇ। ਫਿਰ ਇਹ ਕਾਨੂੰਨ ਬਣਾ ਦਿਓ ਵੀ ਯਾਰ ਤੁਸੀਂ ਮਰਦੇ ਮਰ ਜਾਓ, ਤੁਹਾਨੂੰ ਪ੍ਰਾਈਵੇਟ ਹਸਪਤਾਲ 'ਚ ਨਹੀਂ ਕਿਸੇ ਨੇ ਜਾਣ ਦੇਣਾ, ਤੇ ਅੱਜ ਤੁਹਾਡੇ ਹਸਪਤਾਲ ਸੋਨੇ ਵਰਗੇ ਬਣ ਜਾਣਗੇ। ਕੋਈ ਕਰਨ ਹੀ ਨਹੀਂ ਦੇਣਾ ਚਾਹੁੰਦਾ, ਕੋਈ ਕਰਨਾ ਹੀ ਨਹੀਂ ਚਾਹੁੰਦਾ। ਇੱਥੇ ਹਾਥੀ ਦੇ ਦੰਦ ਖਾਣ ਨੂੰ ਹੋਰ ਹੈ, ਵਿਖਾਉਣ ਨੂੰ ਹੋਰ ਹੈ, ਵੀ ਅਸੀਂ ਲੋਕਾਂ ਨੂੰ ਬਣ ਕੇ ਵਿਖਾਉਣੇ, ਉਹਨਾਂ ਦੇ ਖੈਰ ਖਵਾਵਾਂ।
ਮੰਨਾ ਸਾਹਿਬ, ਇੱਕ ਚੀਜ਼ ਦੇਖੀ ਜਾਂਦੀ, ਜਦੋਂ ਚਾਹੇ ਆਪਾਂ ਯੂਨੀਵਰਸਿਟੀ ਦੀ ਗੱਲ ਤੇ ਮੁੜ ਕੇ ਆਉਂਦੇ ਹਾਂ, ਮੰਨਦੇ ਹੋ ਵੀ ਪੰਜਾਬ ਸਰਕਾਰ ਨੇ ਜਾਂ ਫਿਰ ਉਹਨੂੰ ਜਾਣਬੁੱਝ ਕੇ ਕਹੀ ਜਾਂ ਫਿਰ ਪੰਜਾਬ ਸਰਕਾਰ ਨੇ ਤੇ ਆਪਣਾ ਆਲਰੇਡੀ ਹੱਥ ਪਹਿਲਾਂ ਨਹੀਂ ਪਾਇਆ ਸੀ ਵੀ ਤਾਂ ਕੇਂਦਰ ਨੇ ਅੱਗੇ ਕਬਜ਼ਾ ਕਰ, ਕਿਉਂਕਿ ਸੈਨੇਟ ਦੇ ਵਿੱਚ ਬਹਿਣਾ ਜ਼ਰੂਰੀ ਹੁੰਦਾ, ਸਰਕਾਰ ਦਾ ਕਿਸੇ ਨੁਮਾਇੰਦਗੀ ਦਾ ਜਾਣਾ ਜ਼ਰੂਰੀ ਹੁੰਦਾ। ਇੱਥੋਂ ਪੰਜਾਬ ਸਰਕਾਰ ਪਹੁੰਚੀ ਨਹੀਂ, ਸਰਕਾਰ ਦਾ ਕੋਈ ਬੰਦਾ ਨਹੀਂ ਬੈਠਿਆ, ਵੀ ਤਾਂ ਕੇਂਦਰ ਨੇ ਕਬਜ਼ਾ ਕੀਤਾ ਇਸ ਚੀਜ਼ ਤੇ ਆ ਕੇ, ਵੀ ਜਦੋਂ ਪੰਜਾਬ ਦਾ ਕੋਈ ਨੁਮਾਇੰਦਾ ਹੀ ਨਹੀਂ ਪਹੁੰਚੂਗਾ।
ਮੇਰੇ ਤੋਂ ਪਹਿਲਾਂ ਵੀ ਇੱਥੇ ਇੱਕ ਮੀਟਿੰਗ ਹੋਈ ਹੈ ਜੀ। ਮੈਂ ਫਿਰ ਕਹਿੰਦਾ ਕਿ ਚਲੋ ਮਨ 'ਚ ਬਹੁਤ ਵਲਵਲੇ ਨੇ, ਬਹੁਤ ਗੱਲਾਂ ਨੇ, ਮੈਂ ਇਹਨਾਂ ਦਾ ਜਿਹੜਾ ਅੰਦੋਲਨ ਚੱਲ ਰਿਹਾ ਇਹਨੂੰ ਉਲਝਾਉਣਾ ਨਹੀਂ ਚਾਹੁੰਦਾ। ਇੱਥੇ ਹਰ ਪਾਰਟੀ ਦੇ ਲੋਕ ਹੋਣਗੇ, ਚ ਕਾਂਗਰਸੀ ਵੀ ਨੇ, ਚ ਝਾੜੂ ਵਾਲੇ ਵੀ ਹੋਣਗੇ, ਮਤਲਬ ਅਕਾਲੀ ਦਲ ਵਾਲੇ ਵੀ ਹੋਣਗੇ। ਮੈਂ ਕੁਝ ਇਹੋ ਜਿਹੇ ਲਫ਼ਜ਼ ਬੋਲਣਾ ਨਹੀਂ ਚਾਹੁੰਦਾ ਵੀ ਕਿਸੇ ਦਾ ਵੀ ਦਿਲ ਦੁਖੇ ਔਰ ਇੱਥੇ ਲੋਕ ਆਉਣੋਂ ਹਟ ਜਾਣ। ਇੱਥੇ ਬਲਕ 'ਚ ਆਉਣ ਦੀ ਲੋੜ ਹੈ ਲੋਕਾਂ ਨੂੰ ਬਹੁਤ ਭਾਰੀ ਮਾਤਰਾ ਦੇ ਵਿੱਚ, ਜਿਹੜਾ ਇਹਨਾਂ ਧਰਨਾ ਦਿੱਤਾ 10 ਤਰੀਕ ਦਾ। ਸੋ ਇਹਨਾਂ ਗੱਲਾਂ 'ਚ ਮੈਂ ਪੈਣਾ ਨਹੀਂ ਚਾਹੁੰਦਾ। ਹਾਂ, ਇਹ ਜਿਹੜਾ ਹੱਕ ਖੋਇਆ ਜਾ ਰਿਹਾ, ਜਿਹੜਾ ਇਹਨਾਂ ਦਾ ਸੈਨੇਟ ਦੇ ਮੈਂਬਰ ਬਣਦੇ ਸੀਗੇ, ਉਹ ਇਲੈਕਸ਼ਨ ਹੀ ਨਹੀਂ ਕਰਾਈ ਗਈ 3-4 ਸਾਲਾਂ ਤੋਂ, ਇਹਦਾ ਕੇਂਦਰੀਕਰਨ ਕੀਤਾ ਕਿਉਂ ਜਾ ਰਿਹਾ? ਉਹਦਾ ਤੇ ਕਾਰਨ ਇੱਕੋ ਹੈ ਕਿ ਹੌਲੀ ਹੌਲੀ ਹਰ ਚੀਜ਼ ਤੁਹਾਡੀ ਪ੍ਰਾਈਵੇਟ ਹੱਥਾਂ 'ਚ ਦਿੱਤੀ ਜਾ ਰਹੀ ਹੈ, ਚਾਹੇ ਉਹ ਰੇਲਵੇ ਹੈ, ਚਾਹੇ ਕੁਝ ਵੀ ਹੈ, ਚਾਹੇ ਏਅਰਲਾਈਨ ਹੈ, ਉਹ ਸਾਰਾ ਕੁਝ। ਹੁਣ ਮੇਰੇ ਖਿਆਲ ਸਰਕਾਰ ਦੀ ਏਅਰਲਾਈਨ ਚੱਲਦੀ ਸੀ, ਉਹ ਵੀ ਟਾਟਾ ਨੂੰ ਦੇ ਦਿੱਤੀ ਗਈ ਹੈ। ਸਾਰਾ ਕੁਝ ਇਸ ਕਰ ਲਈ। ਤੇ ਤੁਸੀਂ ਇਹ ਸੋਚਦੇ ਹੋ ਵੀ ਇਹ ਯੂਨੀਵਰਸਿਟੀ ਪ੍ਰਾਈਵੇਟ ਹੋ ਜੇ, ਇਹਦਾ ਸੈਂਟਰਲਾਈਜ਼ ਹੋ ਜੇ, ਤੇ ਇੱਥੇ ਪੜ੍ਹਾਈ ਹੈ, ਬੱਚੇ ਆਮ ਘਰਾਂ ਦੇ ਬੱਚੇ ਪੜ੍ਹਾਈ ਕਰ ਸਕਦੇ ਨੇ?
ਮਤਲਬ ਪਰਸੈਂਟ ਜੇ ਸੈਂਟਰ ਲੈਂਦੀ ਹੈ, ਇਹਦਾ ਫਾਇਦਾ ਹੋਊਗਾ ਨੁਕਸਾਨ ਹੋਊਗਾ ਜੇ ਸੈਂਟਰ ਇਹ ਤੇ ਆ ਜਾਂਦੀ ਹੈ?
ਪਰ ਇਹਦਾ ਬਿਲਕੁਲ ਨੁਕਸਾਨ ਹੋਊਗਾ ਜੀ। ਮੈਂ ਤਾਂ ਫਿਰ ਕਹਿੰਦਾ ਕਿ ਇਹ ਦੇਸ਼ ਦੇ ਵਿੱਚ ਉਹ ਕਿਸੇ ਚੀਜ਼ ਦੇ ਵਿੱਚ ਵੇਖਦੇ ਨੇ ਪ੍ਰੋਫਿਟ ਕਿੱਥੇ ਆ। ਮੰਨ ਲਓ ਰੇਲਵੇ ਘਾਟੇ ਜਾ ਰਿਹਾ, ਉਹਨੂੰ ਪ੍ਰਾਈਵੇਟ ਕਰ ਦਿਓ, ਏਅਰਲਾਈਨ ਘਾਟੇ ਜਾ ਰਹੀ ਆ, ਉਹਨੂੰ ਪ੍ਰਾਈਵੇਟ ਕਰ ਦਿਓ। ਇਸ ਤਰ੍ਹਾਂ ਨਹੀਂ ਹੁੰਦਾ। ਮੈਂ ਅੱਗੇ ਵੀ ਬੋਲਦਾ ਕਿ ਕੁਝ ਚੀਜ਼ਾਂ ਉਹਨਾਂ ਦੇ ਵਿੱਚ ਪ੍ਰੋਫਿਟ ਨਹੀਂ ਵੇਖਿਆ ਜਾਂਦਾ, ਉਹ ਵੈਲਫੇਅਰ ਦੇ ਕੰਮ ਹੁੰਦੇ ਨੇ, ਚਾਹੇ ਐਜੂਕੇਸ਼ਨ ਹੈ, ਚਾਹੇ ਤੁਹਾਡਾ ਬੱਸਾਂ ਦਾ ਸਫ਼ਰ ਹੈ, ਚਾਹੇ ਤੁਹਾਡਾ ਮੈਡੀਕਲ ਹੈ। ਆਪਾਂ ਜੇ ਹਰ ਚੀਜ਼ 'ਚ ਮਤਲਬ ਪ੍ਰੋਫਿਟ ਲੱਭਾਂਗੇ, ਉਹਦੇ ਵਿੱਚ ਘਾਟੇ ਨੇ, ਉਹਦੇ ਵਿੱਚ ਫੰਡ ਦੇਣੇ ਪੈਣਗੇ, ਤੇ ਫਿਰ ਇਸ ਦੇਸ਼ ਦਾ ਭਵਿੱਖ ਹੀ ਖਰਾਬ ਹੋ ਜਾਊਗਾ। ਔਰ ਅੱਜ ਦੇਸ਼ ਦੇ ਵਿੱਚ ਤੁਸੀਂ ਸਾਡੇ ਖਾਸ ਕਰਕੇ ਸੂਬੇ ਦੇ ਵਿੱਚ ਕਿੰਨੀ ਕੁ ਪੜ੍ਹੇ ਲਿਖੇ ਬੱਚਿਆਂ ਦੀ ਗਿਣਤੀ ਗਿਣਦੇ ਹੋ?
8ਵੀਂ 9ਵੀਂ ਤੱਕ ਤੁਹਾਨੂੰ ਸਰਕਾਰੀ ਸਕੂਲ 'ਚ ਫੇਲ ਕੋਈ ਨਹੀਂ ਕਰਦਾ। ਕੀ ਉਹ ਬੱਚੇ ਕੰਪੀਟੀਸ਼ਨ ਕਰ ਸਕਦੇ ਨੇ ਅੱਗੇ ਜਾ ਕੇ? ਤੁਹਾਡੀ ਮਾਨਸਿਕਤਾ ਹੀ ਉੱਥੇ ਸੈੱਟ ਕਰ ਦਿੱਤੀ ਗਈ ਹੈ, ਤੁਹਾਨੂੰ ਅਨਪੜ੍ਹ ਕੀਤਾ ਗਿਆ। ਮਤਲਬ ਮੈਂ ਫਿਰ ਕਹਿੰਦਾ ਵੀ ਸਾਡੇ ਉੱਤੇ ਇੱਕ ਧਰਮ ਹਾਵੀ ਕੀਤਾ ਜਾ ਰਿਹਾ। ਇੱਕ ਮਤਲਬ ਧਰਮ ਦਾ ਜਿਹੜਾ ਕਹਿੰਦੇ ਆ ਨਾ, ਕਿਸੇ ਬੰਦੇ ਨੇ ਇੱਕ ਦਿਨ ਕੋਟਸ ਲਿਖਿਆ ਸੀ, ਬੜਾ ਵਧੀਆ ਸੀਗੀ ਕੋਟੇਸ਼ਨ, ਕਿ ਯਾਰ ਜੇ ਵਪਾਰ ਦੇ ਵਿੱਚ ਧਰਮ ਲਾ ਦਿਓ ਨਾ ਤੇ ਦੁੱਧ ਵੇਚਣਾ ਪੈਂਦਾ ਤੇ ਪਿਸ਼ਾਬ ਵਿਕਦਾ। ਇਦਾਂ ਹੀ ਹੈ ਨਾ, ਮਤਲਬ ਧਰਮ ਹੀ ਐਡਾ ਹਾਵੀ ਕਰ ਦਿੱਤਾ ਵੀ ਸਾਨੂੰ ਗਰੀਬੀ ਵੀ ਜਿਹੜੀ ਹੈ ਨਾ ਉਹ ਵਰਦਾਨ ਲੱਗਦੀ ਹੈ ਵੀ ਰੱਬ ਨੇ ਦਿੱਤੀ ਹੈ, ਪਤਾ ਨਹੀਂ ਇਹੋ ਜਿਹਾ ਮਤਲਬ ਸਾਡੇ ਉੱਤੇ ਹਾਵੀ। ਮੈਂ ਇੱਕ ਦਿਨ, ਬਹੁਤ ਸੋਹਣੇ ਲੋਕ ਬੋਲਦੇ ਨੇ, ਇੱਕ ਬੰਦਾ ਕਹਿ ਰਿਹਾ ਸੀਗਾ ਕਿ ਦੇਸ਼ 'ਚ ਮੰਦਰ ਬਣ ਰਿਹਾ, ਤੇ ਉਹ ਕਹਿੰਦਾ ਦੇਸ਼ 'ਚ ਮੰਦਰ ਨਹੀਂ ਬਣਨਾ ਚਾਹੀਦਾ, ਕਨਸੈਪਟ ਇਹ ਨਹੀਂ ਹੋਣਾ ਚਾਹੀਦਾ, ਕਨਸੈਪਟ ਇਹ ਹੋਣਾ ਚਾਹੀਦਾ ਕਿ ਦੇਸ਼ ਨੂੰ ਮੰਦਰ ਬਣਾਉਣਾ ਚਾਹੀਦਾ, ਦੇਸ਼ ਨੂੰ ਗੁਰਦੁਆਰਾ ਬਣਾਉਣਾ ਚਾਹੀਦਾ। ਇਹ ਕੀ ਹੈ ਯਾਰ? ਮੇਰੀਆਂ ਗੱਲਾਂ ਕੌੜੀਆਂ ਹੁੰਦੀਆਂ ਨੇ ਕਿਸੇ ਵੇਲੇ, ਸੌਰੀ, ਮੈਂ ਕੋਈ ਬੰਦੇ ਮੇਰਾ ਕੋਈ ਬੁਰਾ ਵੀ ਮੰਨ ਜਾਂਦੇ ਨੇ ਕਿ ਕੱਲਾ ਧਰਮ ਦੇ ਸਿਰ ਤੇ ਤੁਹਾਡਾ ਦੇਸ਼ ਨਹੀਂ ਚੱਲ ਸਕਦਾ। ਫਿਰ ਤੇ ਇਸ ਤਰ੍ਹਾਂ ਕਰੋ ਕਿ ਗੁਰਦੁਆਰਾ ਸਾਹਿਬ ਮੰਦਰਾਂ ਦੇ ਬਾਹਰ ਹੀ ਮਤਲਬ ਤੁਸੀਂ ਕੱਪੜੇ ਰੱਖ ਦਿਓ, ਉੱਥੇ ਹੀ ਦਵਾਈਆਂ ਰੱਖ ਦਿਓ, ਉੱਥੇ ਹੀ ਰੋਟੀ ਰੱਖ ਦਿਓ, ਇੱਥੋਂ ਖਾਓ ਤੇ ਜਾਓ ਘਰਾਂ ਨੂੰ, ਇੰਨੀ ਕੁ ਤੁਹਾਡੀ ਜ਼ਿੰਦਗੀ ਰਹਿ ਜੇ। ਇਸ ਤਰ੍ਹਾਂ ਥੋੜੀ ਹੈ ਯਾਰ ਦੇਸ਼ ਚੱਲਦਾ। ਮਤਲਬ ਇਹ ਹਾਵੀ ਕੀਤਾ ਜਾ ਰਿਹਾ, ਹਰ ਤਰੀਕੇ ਨਾਲ ਦੇਸ਼ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ, ਡੈਮੋਕ੍ਰੇਸੀ ਤੁਹਾਡੀ ਖਤਮ ਕੀਤੀ ਜਾ ਰਹੀ ਹੈ। ਬਿਹਾਰ 'ਚ ਕੀ ਹੋ ਰਿਹਾ? ਮੈਂ ਸੁਣਦਾ ਸੀਗਾ ਸਵੇਰੇ ਨਾ, ਅਸੀਂ ਜਦੋਂ ਚਾਹ ਤੇ ਬਹੀਏ, ਬਹੁਤ ਟੂਰਿਸਟ ਆਉਂਦਾ ਅੰਮ੍ਰਿਤਸਰ ਦੇ ਵਿੱਚ, ਬਿਹਾਰ ਤੋਂ ਬਹੁਤ ਲੋਕ ਆਉਂਦੇ ਨੇ, ਉਹ ਕਹਿੰਦੇ ਜੀ ਤੇਜਸਵੀ ਇਸ ਵੇਲੇ ਨੰਬਰ 1 ਹੈ। ਆਪਾਂ ਉਹਦੇ ਪਿਤਾ ਨਾਲ ਉਹਦੀ ਤੁਲਨਾ ਨਹੀਂ ਕਰ ਸਕਦੇ, ਆਪਾਂ ਮੁਲਾਇਮ ਸਿੰਘ ਯਾਦਵ ਨਾਲ ਅਖਿਲੇਸ਼ ਯਾਦਵ ਦੀ ਤੁਲਨਾ ਨਹੀਂ ਕਰ ਸਕਦੇ। ਅੱਜ ਯੂਪੀ 'ਚ ਕਹਿੰਦੇ ਆ ਨਾ ਕਿ ਬਾਹੂਬਲੀ ਖਤਮ ਹੋਏ, ਗੈਂਗ ਖਤਮ ਹੋਏ, ਉਹ ਯੋਗੀ ਨੇ ਨਹੀਂ ਕੀਤੇ, ਇਹ ਲੋਕਾਂ ਨੂੰ ਭੁਲੇਖਾ ਹੈ। ਇਹ ਬਾਹੂਬਲੀ ਸੀਗੇ ਮੁਲਾਇਮ ਸਿੰਘ ਯਾਦਵ ਦੇ ਵੇਲੇ, ਚਾਹੇ ਉਹ ਇੱਥੋਂ ਜਿਹੜਾ ਮੁਖਤਾਰ ਅੰਸਾਰੀ ਗਏ ਜਾਂ ਹੋਰ ਜਿਹੜੇ ਲੋਕ ਸੀਗੇ। ਜਦੋਂ ਅਖਿਲੇਸ਼ ਆਇਆ, ਉਹ ਪੜ੍ਹਿਆ ਲਿਖਿਆ ਬੱਚਾ ਸੀਗਾ, ਬੱਚਾ ਚਲੋ ਸਾਡੇ ਤੋਂ ਵੱਡਾ ਹੋਊਗਾ ਜੀ ਭਰਾ, ਮਤਲਬ ਉਹ ਜਦੋਂ ਆਇਆ ਉਹਨੇ ਸੋਚਿਆ ਕਿ ਇਹ ਰਾਜਨੀਤੀ ਬਦਲਣੀ ਚਾਹੀਦੀ ਆ। ਅਸਲ 'ਚ ਬਾਹੂਬਲੀਆਂ ਨੂੰ ਉਹਨੇ ਬੰਦ ਕੀਤਾ ਸੀ, ਉਹਨੂੰ ਠੋਕਣਾ ਉਹਨੇ ਸ਼ੁਰੂ ਕੀਤਾ ਸੀ, ਇਹਨਾਂ ਨੇ ਲਾਸਟ 'ਚ ਆ ਕੇ ਉਹਦਾ ਲਾਹ ਲਿਆ। ਸੇਮ ਆਪਾਂ ਤੁਲਨਾ ਕਰ ਦਿੰਦੇ ਆ ਲਾਲੂ ਪ੍ਰਸਾਦ ਯਾਦਵ ਨਾਲ ਤੇਜਸਵੀ ਯਾਦਵ ਦੀ। ਮੈਂ ਤੁਹਾਨੂੰ ਗੱਲ ਦੁਹਰਾ ਰਿਹਾ ਕਿ ਸਵੇਰੇ ਚਾਹ ਤੇ ਲੋਕ ਆਉਂਦੇ ਨੇ, ਉਹ ਤੇਜਸਵੀ ਦਾ ਨਾਂ ਲੈਂਦੇ ਨੇ ਕਿ ਯਾਰ ਉਹ ਕੰਮ ਵਧੀਆ ਕਰਦਾ, ਐਤਕੀ ਅਸੀਂ ਉਹਨੂੰ ਚੁਣਨਾ। ਉੱਥੇ ਕੀ ਕੀਤਾ ਜਾ ਰਿਹਾ? ਉੱਥੇ ਇੱਕ ਪਾਸੇ ਓਵੈਸੀ ਖੜਾ ਹੋ ਗਿਆ, ਜਿਹੜੇ ਉਹ ਮੁਸਲਮ ਵੋਟ ਹੈ ਉਹ ਕਿਹਦੀ ਟੁੱਟਣੀ ਹੈ? ਇਹਨਾਂ ਦੀ ਟੁੱਟਣੀ ਹੈ ਨਾ, BJP ਦੇ ਟੁੱਟਣੀ ਨਹੀਂ। ਉਸ ਤੋਂ ਬਾਅਦ ਤੁਸੀਂ ਅੱਗੇ ਆ ਜਾਓ, ਪ੍ਰਸ਼ਾਂਤ ਕਿਸ਼ੋਰ ਖੜਾ ਹੋ ਗਿਆ, ਨਾ ਤੇ ਉਹਦੇ ਕੋਲ ਸਰਕਾਰ ਬਣਨੀ, 2-2 4-4 5-5 ਹਜ਼ਾਰ ਉਹਨੂੰ ਵੋਟ ਪੈਣੀ ਹੈ ਤੇ ਉਹਦਾ ਫਾਇਦਾ। ਯਾਰ ਆਪਾਂ ਡੈਮੋਕ੍ਰੇਸੀ ਖਤਮ ਕਰਕੇ ਰੱਖ ਦਿੱਤੀ ਹੈ। ਕਿਹੜਾ ਮਤਲਬ ਇਹ ਕੰਟਰੀ ਦੇ ਵਿੱਚ ਤਾਨਾਸ਼ਾਹੀ ਚੱਲ ਰਹੀ ਹੈ ਕਿ ਮੈਂ ਰਾਜ ਲੈਣਾ ਜਿਸ ਤਰੀਕੇ ਮਰਜ਼ੀ ਲੈ ਲਵਾਂ, ਕਿਸੇ ਨੂੰ ਮਾਰ ਕੇ ਲਵਾਂ। ਅੱਜ ਪੰਜਾਬ ਦਾ ਜਦੋਂ ਦੀ BJP ਆਈ ਹੈ 10-12 ਸਾਲ ਤੋਂ ਪੰਜਾਬ ਨੂੰ ਉਹ ਡਿਸਟਰਬ ਕਰਕੇ ਰੱਖ ਦਿੱਤਾ ਗਿਆ। ਪੰਜਾਬੀ ਪੂਰੇ ਦੁਨੀਆ ਭਰ ਦੇ ਨਕਸ਼ੇ ਦੇ ਉੱਤੇ ਕ੍ਰਿਮੀਨਲ ਵਿਖਾਏ ਜਾਂਦੇ ਨੇ, ਇਹਨਾਂ ਨੂੰ ਗੰਦੇ ਲੋਕ ਦੱਸਿਆ ਜਾਂਦਾ। ਅਸੀਂ ਇੱਕ ਨਿੱਕਾ ਜਿਹਾ ਮਾੜਾ ਕੰਮ ਕਰੀਏ ਨਾ ਪੰਜਾਬੀ, ਤੇ ਮੇਰਾ ਖਿਆਲ ਆ ਵੀ ਚਲੋ ਇਹਨਾਂ ਦਾ ਧਰਨਾ ਪੀਸਫੁਲ ਚੱਲਣਾ ਚਾਹੀਦਾ ਔਰ ਕਾਮਯਾਬ ਹੋਣਾ ਚਾਹੀਦਾ। ਅੱਜ ਇੱਥੇ ਜਿਸ ਤਰੀਕੇ ਕੋਈ ਵਿੱਚ ਸ਼ੈਤਾਨ ਵੀ ਹੋ ਜਾਂਦੇ ਆ, ਕੋਈ ਨਿੱਕਾ ਜਿਹਾ ਵੀ ਇਨਸੀਡੈਂਟ ਹੋ ਜਾਏ ਨਾ ਤੇ ਉਹਨੂੰ ਨੈਸ਼ਨਲ ਭਰ ਦੇ ਮੀਡੀਆ ਦੇ ਉੱਤੇ ਐਡਾ ਵੱਡਾ ਕਰਕੇ ਵਿਖਾਇਆ ਜਾਊਗਾ। ਤੇ ਜੇ ਅਸੀਂ ਐਡਾ ਵੱਡਾ ਕੋਈ ਚੰਗਾ ਕੰਮ ਕਰ ਦਈਏ ਨਾ ਤੇ ਉਹ ਇੰਨਾ ਕੁ ਵਿਖਾਇਆ ਜਾਂਦਾ। ਇਹ ਸਾਡੀ ਮਨੋਦਸ਼ਾ ਕਰ ਦਿੱਤੀ ਹੈ, ਇਹ ਸਾਡੀ ਹਾਲਤ ਕਰ ਦਿੱਤੀ ਹੈ ਯਾਰ ਇਹਨਾਂ ਲੋਕਾਂ ਨੇ। ਮਤਲਬ ਕਿਸੇ ਨਾ ਕਿਸੇ ਤਰੀਕੇ ਬਾਏ ਹੁੱਕ ਕਰੁੱਕ ਇਹਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ, ਕੱਲਾ ਯੂਨੀਵਰਸਿਟੀ ਤੇ ਨਹੀਂ।
ਅੱਜ ਤੇ ਅਸੀਂ ਲੜਾਈ ਲੜ ਰਹੇ ਸੀ ਯਾਰ, ਮਤਲਬ ਚੰਡੀਗੜ੍ਹ ਪੰਜਾਬ ਨੂੰ ਚਾਹੀਦਾ, ਜੋ ਅਸੀਂ ਬਚਪਨ ਤੋਂ ਜਵਾਨ ਹੋਏ ਹਾਂ, ਅੱਜ ਤੱਕ ਇਹੋ ਹੀ ਸੁਣਦੇ ਆਏ ਹਾਂ। ਮਤਲਬ ਹੁਣ ਬੁਢਾਪੇ ਵੱਲ ਤੁਰ ਪਏ ਹਾਂ, ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ, ਪੰਜਾਬ ਦੇ ਪਾਣੀ ਪੰਜਾਬ ਨੂੰ ਮਿਲਣੇ ਚਾਹੀਦੇ ਨੇ, ਭਾਖੜਾ ਡੈਮ ਪੰਜਾਬ ਨੂੰ ਮਿਲਣਾ ਚਾਹੀਦਾ। ਸਾਡੀ ਤੇ ਲੰਘ ਗਈ ਯਾਰ, ਸਾਡੇ ਜੀਂਦੇ ਜੀ ਤੇ ਮਿਲਿਆ ਨਹੀਂ, ਹਨਾ। ਅੱਗੋਂ ਮੇਰੇ ਖਿਆਲ ਵੀ ਇਹ ਅਗਲੀ ਪੀੜ੍ਹੀ ਵੀ ਇਸੇ ਚੱਕਰ 'ਚ ਹੀ ਲੰਘ ਜਾਣੀ ਹੈ। ਮੈਂ ਅੱਗੇ ਇੱਕ ਗੱਲ ਕਹੀ ਸੀਗੀ ਵੀ ਘਰ ਦੇ ਵਿੱਚ ਦੋ ਭਰਾਵਾਂ ਦਾ ਪਲਾਟ ਸਾਂਝਾ ਹੋਵੇ ਨਾ 100 ਗਜ ਦਾ, ਤੇ ਉਹ ਵੀ ਛਿੱਤਰੋ ਛਿੱਤਰੀ ਹੋ ਜਾਂਦੇ ਨੇ ਕਿਸੇ ਵੇਲੇ। ਤੇ ਤੁਸੀਂ ਸਾਡੀ ਰਾਜਧਾਨੀ ਸਾਂਝੀ ਕਰਤੀ ਯਾਰ, ਤੁਸੀਂ ਸਾਡੇ ਡੈਮ ਹੀ ਸਾਂਝੇ ਕਰਤੇ ਵੀ ਲੋਕੀ ਉਲਝੇ ਰਹਿਣ, ਇੱਕ ਦੂਜੇ ਨਾਲ ਲੜਦੇ ਰਹਿਣ ਵੀ ਇਹ ਮੇਰਾ ਤੇ ਮੇਰਾ ਵਾ। ਤਬਾਹ ਕਰਕੇ ਰੱਖ ਦਿੱਤਾ ਯਾਰ, ਅੱਜ ਪੰਜਾਬ ਤਬਾਹੀ ਵੱਲ ਜਾ ਰਿਹਾ। ਮੈਂ ਸਾਰੇ ਬੱਚਿਆਂ ਨੂੰ ਕਹਿਣਾ ਚਾਹੁੰਦਾ ਕਿ ਯੂਨੀਵਰਸਿਟੀ ਦੀ ਜੰਗ ਤੁਸੀਂ ਜਿੱਤੋ ਇਹਨੂੰ ਬਿਲਕੁਲ। ਪਰਮਾਤਮਾ ਛੇਤੀ, ਮਤਲਬ ਬੱਚੇ ਸੜਕਾਂ ਤੇ ਬੈਠੇ ਨੇ ਯਾਰ, ਧਰਨੇ ਲਾ ਕੇ ਬੈਠੇ ਨੇ, ਕੋਈ ਗੱਲ ਥੋੜੀ ਬਣਦੀ ਹੈ। ਇਹ ਪੰਜਾਬ ਦਾ ਭਵਿੱਖ ਹੈ, ਆਪਦੀ ਪੜ੍ਹਾਈ ਕਰਨਗੇ ਕਿ ਸੜਕਾਂ ਤੇ ਬਹਿ ਕੇ ਆਪਣਾ ਟਾਈਮ ਜਾਇਆ ਕਰਨਗੇ? ਇਹ ਤੁਸੀਂ ਆਪਦੀ ਲੜਾਈ ਜਿੱਤੋ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਇਕੱਲੇ ਇਸ ਯੂਨੀਵਰਸਿਟੀ ਦੀ ਨਹੀਂ, ਪੰਜਾਬ ਨੂੰ ਤੁਹਾਡੀ ਹੋਰ ਬਹੁਤ ਸਾਰੀ ਲੋੜ ਹੈ। ਪੰਜਾਬ ਦੀ ਰਾਜਨੀਤੀ ਦੇ ਵਿੱਚ ਇੰਟਰਸਟ ਦਿਖਾਓ, ਪੰਜਾਬ ਦੇ ਰਾਜਨੀਤਿਕ ਲੋਕ ਬਣੋ, ਵਪਾਰੀ ਘਰਾਣਿਆਂ ਨੂੰ ਮਤਲਬ ਕੱਢੋ ਜਿਹੜੇ ਮਤਲਬ ਮਾਫੀਆ ਹੀ ਬਣ ਗਏ ਨਾ ਅੱਜਕੱਲ੍ਹ ਤੇ ਪੋਲੀਟੀਕਲ ਮਾਫੀਆ ਚੱਲ ਰਿਹਾ। ਜਦੋਂ ਆਪਾਂ ਮੈਂ ਬਣਨਾ ਨਾ ਮੇਰੇ ਵਰਗੇ ਨੇ, ਤਾਂ ਮੈਂ ਕਹਿਣਾ ਮੈਂ ਬਹੁਤ ਇਮਾਨਦਾਰ ਹਾਂ। ਅੱਜ ਤੁਸੀਂ ਮੈਨੂੰ ਕੁਰਸੀ ਤੇ ਬਿਠਾ ਦਿਓ, ਜਦੋਂ ਨੋਟਾਂ ਦੇ ਢੇਰ ਦੇਖਣੇ, ਕੀ ਪਤਾ ਮੇਰੀ ਕਦੋਂ ਮੰਦ ਬੁੱਧੀ ਤੇ ਪਰਦਾ ਉੱਤੇ ਪੈ ਜਾਣਾ ਵਾ। ਸੋ ਦੇਸ਼ ਨੂੰ ਸਿੰਸੀਅਰ ਬੱਚੇ ਚਾਹੀਦੇ ਨੇ, ਦੇਸ਼ ਨੂੰ ਸਿੰਸੀਅਰ ਪੋਲੀਟੀਸ਼ੀਅਨ ਚਾਹੀਦੇ ਨੇ, ਦੇਸ਼ ਨੂੰ ਸਿੰਸੀਅਰ ਅਫਸਰ ਚਾਹੀਦੇ ਨੇ। ਉਹ ਹੈ ਹੀ ਕਿਤੇ ਨਹੀਂ ਨਜ਼ਰ ਆਉਂਦਾ। ਮੈਂ ਅੱਗੇ ਕਿਹਾ ਕਿ 4 ਲੱਖ ਕਰੋੜ ਰੁਪਏ ਦਾ ਕਰਜ਼ਾ ਜੀ ਪੰਜਾਬ ਦੇ ਉੱਤੇ, ਪਰ ਬੱਚੇ ਦੇ ਉੱਤੇ 1.25 ਲੱਖ ਰੁਪਏ ਦਾ ਕਰਜ਼ਾ ਹੈ। ਬੱਚਾ ਜੰਮਦਾ ਹੀ ਹੈ, ਅਜੇ ਮਾਂ ਦੇ ਪੇਟ ਚੋਂ ਬਾਹਰ ਆਉਂਦਾ ਤੇ 1.25 ਲੱਖ ਕਰਜ਼ਾ। ਔਰ ਅਸੀਂ ਕੀ ਸਮਝਦੇ ਹਾਂ, ਪੈਸੇ ਸਰਕਾਰ ਦਿੰਦੀ ਹੈ? ਨਹੀਂ, ਪੈਸੇ ਤੁਸੀਂ ਦਿੰਦੇ ਹੋ, ਮੈਂ ਦਿੰਦਾ ਵਾਂ। ਸਾਨੂੰ ਆਟਾ, ਦਾਲ, ਬੱਤੀ ਪਿਛਲੇ 20 ਸਾਲਾਂ ਤੋਂ ਫ੍ਰੀ ਦੇ ਕੇ ਸਾਡੇ ਕੱਪੜੇ ਮਹਿੰਗੇ ਨੇ, ਸਾਡੀਆਂ ਜੁੱਤੀਆਂ ਮਹਿੰਗੀਆਂ, ਸਾਡੀ ਦਾਲ ਮਹਿੰਗੀ ਆ, ਸਾਡੀ ਪੱਤੀ ਮਹਿੰਗੀ ਆ, ਉਹ ਸਾਡੇ ਕੋਲੋਂ ਹੀ ਕੱਢਿਆ ਜਾਂਦਾ ਹੈ ਔਰ ਬੱਚੇ ਸਮਝਦੇ ਹੀ ਨਹੀਂ। ਔਰ ਤੁਸੀਂ ਇੱਕ ਮੇਰੇ ਖਿਆਲ ਅਫਸਰ ਫੜਿਆ ਗਿਆ ਤੇ ਕਿੰਨੇ ਪੈਸੇ ਨਿਕਲੇ ਨੇ ਜੀ? ਮੈਂ ਗਰੰਟੀ ਨਾਲ ਕਹਿੰਦਾ ਕਿ ਇਸ ਲੈਵਲ ਦੇ ਅਫਸਰ ਕੋਲ 5-500 ਕਰੋੜ ਰੁਪਈਆ, ਕਿਸੇ ਕੋਲ 500 ਹੈ, ਕਿਸੇ ਕੋਲ 5000 ਵੀ ਹੈ ਤੇ ਕਿਸੇ ਕੋਲ 5 ਵੀ ਹੈ। ਦੇਸ਼ ਦਾ ਸਾਰਾ ਕਰਜ਼ਾ ਤੇ ਇਹ ਲਾਹ ਸਕਦੇ ਨੇ ਸੂਬੇ ਦਾ ਯਾਰ, 4 ਲੱਖ ਕਰੋੜ ਰੁਪਈਆ। ਮਤਲਬ ਥੋੜੀ ਸਿੰਸੈਰਿਟੀ ਦੇ ਨਾਲ ਕੱਲਾ ਇਸ ਮੁੱਦੇ ਦੇ ਉੱਤੇ ਨਹੀਂ, ਬਹੁਤ ਸਾਰੇ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਜੰਗ ਲੜਨ ਦੀ ਲੋੜ ਹੈ, ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਮੈਨੂੰ ਮਤਲਬ ਇਹ ਭਵਿੱਖ ਹੈ, ਬੱਚਿਆਂ ਵਰਗੇ ਨੇ ਯਾਰ, ਇਹਨਾਂ ਮਤਲਬ ਦੇਸ਼ ਚਲਾਉਣਾ, ਇਹਨਾਂ ਸੂਬਾ ਚਲਾਉਣਾ, ਕਿਸੇ ਨੇ IAS ਬਣਨਾ, ਕਿਸੇ ਨੇ ਵਕੀਲ ਬਣਨਾ, ਕਿਸੇ ਨੇ IPS ਬਣਨਾ। ਅੱਜ ਉਹ ਸੜਕਾਂ ਤੇ ਆਪਣੇ ਹੱਕ ਲੈਣ ਲਈ ਖਲੋਤੇ ਨੇ ਤੇ ਕੇਂਦਰ ਵਾਸਤੇ ਕਿੱਡੀ ਕੁ ਵੱਡੀ ਗੱਲ ਹੈ ਯਾਰ। ਇੱਥੇ ਹੀ ਰਾਜਪਾਲ ਬੈਠੇ ਨੇ, ਸਰਕਾਰ ਵੀ ਉਹਨਾਂ ਨੂੰ ਆਪਣੇ, ਉਹ ਵਿਆਹ ਸ਼ਾਦੀਆਂ ਤੇ ਆ ਜਾਂਦੇ ਨੇ, ਅਸੀਂ ਉਹਨਾਂ ਦੇ ਚਲੇ ਜਾਂਦੇ ਆ। ਤੇ ਇਸ ਮੁੱਦੇ ਦੇ ਉੱਤੇ ਵੀ ਤੇ ਉਹਨਾਂ ਨਾਲ ਚਰਚਾ ਕੀਤੀ ਜਾ ਸਕਦੀ ਹੈ ਨਾ, ਇਸ ਮੁੱਦੇ ਦੇ ਉੱਤੇ ਵੀ ਤੇ ਉਹਨਾਂ ਨਾਲ ਗੱਲ ਕੀਤੀ ਜਾ ਸਕਦੀ ਹੈ ਨਾ। ਤੁਸੀਂ ਟਾਈਮ ਤੇ ਕੱਢੋ। ਮੈਂ ਤੇ ਅੱਗੇ ਕਿਹਾ ਕਿ ਸਾਰੀਆਂ ਪਾਰਟੀਆਂ ਤਰਨ ਤਾਰਨ ਲੱਗੀਆਂ ਨੇ ਇਲੈਕਸ਼ਨ ਦੇ ਵਿੱਚ। ਤਰਨ ਤਾਰਨ ਜਿੱਤਦੇ ਜਿੱਤਦੇ ਜਿਹੜਾ ਸਿਰਫ ਤੁਹਾਡੇ ਕੋਲ ਮਤਲਬ ਸਾਲ ਡੇਢ ਸਾਲ ਹੀ ਹੈ, ਜਿਹੜੀ ਵੀ ਪਾਰਟੀ ਦਾ MLA ਬਣੂਗਾ, ਉਹਨੂੰ ਜਿੱਤਦੇ ਜਿੱਤਦੇ ਆਪਦੀ ਯੂਨੀਵਰਸਿਟੀ ਨਾ ਗਵਾ ਲਿਓ ਯਾਰ, ਆਪਦਾ ਪੰਜਾਬ ਨਾ ਗਵਾ ਲਿਓ। ਤੁਹਾਨੂੰ ਤੇ ਉੱਥੇ ਹੀ ਛੱਡ ਕੇ ਵੀ ਯਾਰ ਜਿਹੜਾ ਮਰਜ਼ੀ ਲੜ ਲੇ, ਜਿਹੜਾ ਮਰਜ਼ੀ ਜਿੱਤ ਲੇ, ਅਸੀਂ ਆਹ ਲੜਾਈ ਲੜਨ ਚੱਲੇ ਆ ਯੂਨੀਵਰਸਿਟੀ ਦੀ, ਸਾਨੂੰ ਇਹ ਲੜਨੀ ਚਾਹੀਦੀ ਹੈ। ਪਰ ਕਰਨਾ ਹੀ ਕੋਈ ਨਹੀਂ ਨਾ ਚਾਹੁੰਦਾ ਯਾਰ।
ਮੈਂ ਤੇ ਫਿਰ ਕਹਿੰਦਾ ਵੀ ਸਾਡੇ ਕੋਲ ਤੇ ਜਿੰਨਾ ਕੁ ਯੋਗਦਾਨ ਹੋ ਸਕਦਾ ਵਾ ਅਸੀਂ ਪਾਉਣ। ਮੈਂ ਤਾਂ ਬੱਚਿਆਂ ਨੂੰ ਪੁੱਛਿਆ ਵੀ ਤੁਸੀਂ ਪੂਰੇ ਪਲੈਨਿੰਗ ਨਾਲ ਜੇ ਕੋਈ ਟੈਂਟ ਲਾਉਣਾ ਚਾਹੁੰਦੇ ਹੋ, ਤੁਸੀਂ ਮਤਲਬ ਕੁਛ ਮੇਰੇ ਜਿੰਮੇ ਕੋਈ ਸੇਵਾ ਲਾ ਦਿਓ, ਜਿੰਨੇ ਦਿਨ ਵੀ ਤੁਹਾਡਾ ਅੰਦੋਲਨ ਚੱਲਣਾ, ਵੀ ਚਲੋ ਇਹ ਰਲ ਮਿਲ ਕੇ ਇਹੋ ਜਿਹੇ ਸਾਥ ਇੱਕ ਦੂਜੇ ਦੇ ਦੇਣੇ ਚਾਹੀਦੇ ਨੇ। ਸੋ ਬਹੁਤ ਮੰਦਭਾਗੀ ਗੱਲ ਹੈ। ਔਰ ਹੁਣ ਤੱਕ ਬੱਚੇ ਰੱਬ ਰੂਪ ਨੇ, ਇਹ ਜਦੋਂ ਦੇ ਇੱਥੇ ਬੈਠੇ ਨੇ ਸੜਕ ਦੇ ਉੱਤੇ ਧਰਨਾ ਲਾ ਕੇ ਬੈਠੇ ਨੇ, ਕੇਂਦਰ ਨੂੰ ਸਾਰੀ ਕੱਲੀ ਕੱਲੀ ਰਿਪੋਰਟ ਹੁੰਦੀ ਹੈ, ਇੰਟੈਲੀਜੈਂਸ ਉਹਨਾਂ ਨੂੰ ਜਾਂਦੀ ਹੈ, ਪੁਲਿਸ ਉਹਨਾਂ ਦੀ ਖੜੀ ਹੈ ਇੱਥੇ, ਸਾਰਾ ਕੁਝ ਹੀ ਹੈ। ਤੁਹਾਡੇ ਕੋਲ ਤੇ ਇਨਫੋਰਮੇਸ਼ਨ ਆ ਗਈ ਕਿ ਬੱਚਿਆਂ 'ਚ ਵਿਰੋਧ ਹੈ, ਪੰਜਾਬ ਦੀ ਜਾਇਜ਼ ਮੰਗ ਹੈ, ਤੇ ਕਰ ਦਿਓ ਨਾ ਪੂਰੀ ਯਾਰ, ਏਡੀ ਕਿੱਡੀ ਗੱਲ ਹੈ। ਤੁਸੀਂ ਜਾਣ ਕੇ ਉਕਸਾਉਂਦੇ ਹੋ, ਇਹ ਕੋਈ ਗਲਤੀ ਕਰਨ, ਇਹ ਕੋਈ ਭੜਕਣ, ਇਸ ਤੋਂ ਬੰਦਾ ਫਰਸਟ੍ਰੇਟ ਹੁੰਦਾ। ਜਦੋਂ ਤੁਸੀਂ ਬਹੁਤ ਮਤਲਬ ਲੰਬਾ ਸਮਾਂ ਸੰਘਰਸ਼ ਕਰਦੇ ਹੋ, ਜੋ ਕਿਸਾਨਾਂ ਵੇਲੇ ਸਾਡੇ ਨਾਲ ਕੀਤਾ ਗਿਆ, ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਨਾ, ਇਸ ਤਰੀਕੇ ਸਰਕਾਰਾਂ ਤੋਰਦੀਆਂ ਨੇ। ਤੁਸੀਂ ਫਰਸਟ੍ਰੇਟ ਹੋ ਕੇ ਕੋਈ ਗਲਤੀ ਕਰੋ ਔਰ ਉਸ ਤਰੀਕੇ ਤੁਹਾਨੂੰ ਨੈਸ਼ਨਲ ਮੀਡੀਆ ਦੇ ਉੱਤੇ ਵਿਖਾਇਆ ਜਾਵੇ ਵੀ ਯਾਰ ਇਹ ਪੰਜਾਬੀ ਬਹੁਤ ਮਾੜੇ ਨੇ। ਅੱਜ ਪੰਜਾਬ ਦੀ ਹਾਲਾਤ ਪਤਾ ਕੀ ਹੈ? ਸਾਡਾ ਜ਼ਿਲ੍ਹਾ ਜਿਹੜਾ ਉਹ ਟੂਰਿਸਟ ਦੇ ਸਿਰ ਤੇ ਚੱਲਦਾ, ਹਰਮੰਦਰ ਸਾਹਿਬ ਹੈ, ਰਾਮ ਤੀਰਥ ਹੈ, ਦੁਰਗਿਆਣਾ ਮੰਦਿਰ ਹੈ, ਬਾਰਡਰ ਹੈ। ਅੱਜ ਕਿਸੇ ਨੇ ਹੈਦਰਾਬਾਦ ਤੋਂ, ਔਰੰਗਾਬਾਦ ਤੋਂ ਆਉਣਾ ਹੁੰਦਾ ਨਾ, ਸਾਨੂੰ ਕਈ ਫੋਨ ਆਉਂਦੇ ਨੇ ਵੀ ਭਾਜੀ ਪੰਜਾਬ 'ਚ ਬੰਦ ਤਾਂ ਨਹੀਂ ਹੈਗਾ, ਪੰਜਾਬ 'ਚ ਹਾਲਾਤ ਕਿਹੋ ਜਿਹੇ ਨੇ, ਮਤਲਬ ਇਹ ਪੁੱਛਿਆ ਜਾਂਦਾ ਯਾਰ, ਮਤਲਬ ਅਸੀਂ ਕ੍ਰਿਮੀਨਲ ਲੋਕ ਆ। ਹੜ੍ਹ ਆਏ, ਹੜ੍ਹ ਕਿੱਥੇ ਆਏ ਯਾਰ? ਮਤਲਬ ਕੁਝ ਪਿੰਡਾਂ 'ਚ ਆਏ, ਅੰਮ੍ਰਿਤਸਰ ਜ਼ਿਲ੍ਹੇ ਦੇ ਮੇਰੇ ਖਿਆਲ ਵੀ 20-25 ਪਿੰਡਾਂ ਦੇ ਵਿੱਚ ਹੋਣਗੇ, 30 ਪਿੰਡਾਂ 'ਚ ਹੋਣਗੇ। ਨੈਸ਼ਨਲ ਮੀਡੀਆ ਦੇ ਉੱਤੇ ਦਿਖਾਇਆ ਜਾਂਦਾ ਪੰਜਾਬ 'ਚ ਹੜ੍ਹ, ਮਤਲਬ ਦੱਸਿਆ ਜਾਂਦਾ ਇੱਥੇ ਆਓ ਨਾ ਯਾਰ, ਪੰਜਾਬ ਸਾਰਾ ਥੋੜ੍ਹੀ ਡੁੱਬ ਗਿਆ ਸੀਗਾ। ਕੁਝ ਏਰੀਆ ਅੰਮ੍ਰਿਤਸਰ ਦਾ ਸੀ, ਕੁਝ ਫਿਰੋਜ਼ਪੁਰ ਦਾ ਸੀਗਾ, ਕੁਝ ਤਰਨਤਾਰਨ ਦਾ ਸੀਗਾ, ਕੁਝ ਫਾਜ਼ਿਲਕਾ ਦਾ ਸੀਗਾ। ਆਪਾਂ ਸਾਰਾ ਪੰਜਾਬ ਹੀ ਵਿਖਾ ਦਿੰਦੇ ਵੀ ਨਾ ਇੱਥੇ ਟੂਰਿਸਟ ਆਵੇ, ਨਾ ਇੱਥੇ ਇੰਡਸਟਰੀ ਆਵੇ। ਤੀਜਾ ਟੀਚਾ ਆਪਾਂ ਧਾਰ ਲਿਆ ਵੀ ਨਾ ਪੰਜਾਬ ਦਾ ਬੱਚਾ ਕੋਈ IAS ਬਣੇ, ਨਾ ਪੰਜਾਬ ਦਾ ਬੱਚਾ ਕੋਈ IPS ਬਣੇ, ਜੇ ਉਹ ਬਣਦਾ ਵੀ ਹੈ ਤੇ ਕਿਤੇ ਬਾਹਰਲੀ ਸਟੇਟ ਚ ਲਾ ਦਿਓ। ਪੰਜਾਬ ਦੇ ਸਾਰੇ ਹੱਕ ਹੀ ਖੋਏ ਜਾ ਰਹੇ ਨੇ ਯਾਰ, ਕੱਲਾ ਯੂਨੀਵਰਸਿਟੀ ਦਾ ਤੇ ਮਸਲਾ ਹੀ ਨਹੀਂ ਹੈਗਾ। ਮੈਂ ਤਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸ ਰਿਹਾ ਵੀ ਕਿਹੜੀ ਕਿਹੜੀ ਚੀਜ਼ ਦੇ ਉੱਤੇ ਕਬਜ਼ਾ ਨਹੀਂ ਕਰ ਲਿਆ ਗਿਆ ਯਾਰ। ਅੱਜ ਪੰਜਾਬ ਦਾ ਹਰ ਅਫਸਰ ਜਿਹੜਾ ਉਹ ਕੇਂਦਰ ਦਾ ਲੱਗਾ ਹੋਇਆ, ਉਹਦੀ ਮਰਜ਼ੀ ਤੋਂ ਬਗੈਰ ਉਹ ਹਿੱਲ ਨਹੀਂ ਸਕਦਾ। ਜਾਣਾ ਕਿੱਥੇ ਆ? ਪੰਜਾਬ ਉੱਜੜ ਗਿਆ। ਮੈਂ ਤੁਹਾਨੂੰ ਫਿਰ ਕਹਿੰਦਾ, ਐਜੂਕੇਸ਼ਨ ਸਿਸਟਮ ਤੁਸੀਂ ਜੇ ਕਦੀ ਸੁਣੋ ਨਾ, ਮਹਾਰਾਜਾ ਰਣਜੀਤ ਸਿੰਘ ਬਾਰੇ ਸੁਣੋ, ਐਜੂਕੇਸ਼ਨ ਸਿਸਟਮ ਦੁਨੀਆ ਦੇ ਵਿੱਚ ਜਿਹੜਾ ਬੈਸਟ ਸਿਸਟਮ ਸੀਗਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਸੀਗਾ। ਉਹਨਾਂ ਨੇ ਮਤਲਬ ਉਸ ਵੇਲੇ ਦੀ ਜਿਹੜੀ ਰੇਸ਼ੋ ਹੈ ਨਾ, ਸਭ ਤੋਂ ਅੱਪਰ ਗਿਣੀ ਜਾਂਦੀ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਐਜੂਕੇਸ਼ਨ ਸਿਸਟਮ ਹੈ। ਅੰਗਰੇਜ਼ਾਂ ਨੇ ਜਦੋਂ ਉਹਨੂੰ ਫੇਲ ਕਰਨਾ ਸੀ ਨਾ, ਇੱਥੇ ਇੱਕ ਕਮਿਸ਼ਨ ਆਇਆ ਸੀ ਮੈਟਕਾਫ, ਕਿ ਮੈਨੂੰ ਨਾਂ ਸ਼ਾਇਦ ਉਹਨਾਂ ਦਾ ਮੈਂ ਗਲਤੀ ਨਾਲ ਲੈਂਦਾ ਵਾਂ, ਉਹਨੇ ਜਾ ਕੇ ਰਿਪੋਰਟ ਦਿੱਤੀ ਸੀ ਕਿ ਜੇ ਮਹਾਰਾਜਾ ਰਣਜੀਤ ਸਿੰਘ ਦਾ ਐਜੂਕੇਸ਼ਨ ਸਿਸਟਮ ਫੇਲ ਕਰਨਾ ਤੇ ਇਹਨੂੰ 50 ਸਾਲ ਲੱਗਣਗੇ। 50 ਨਹੀਂ ਲੱਗੇ, ਪਰ ਉਹਨਾਂ 35 ਦੇ ਵਿੱਚ ਕਰ ਲਿਆ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ। ਮਹਾਰਾਜਾ ਰਣਜੀਤ ਸਿੰਘ ਵੇਲੇ ਐਜੂਕੇਸ਼ਨ ਸਿਸਟਮ ਇਹ ਸੀ ਕਿ ਤੁਸੀਂ ਕੋਈ ਵੀ ਧਾਰਮਿਕ ਸਥਾਨ ਖੋਲ੍ਹਣਾ ਚਾਹੁੰਦੇ ਹੋ, ਗੁਰਦੁਆਰਾ, ਮੰਦਰ, ਚਰਚ ਜਾਂ ਮਸਜਿਦ, ਉਹਦੇ ਨਾਲ ਨਾਲ ਤੁਹਾਨੂੰ ਇੱਕ ਸਕੂਲ, ਵਿੱਦਿਅਕ ਅਦਾਰਾ ਖੋਲ੍ਹਣਾ ਪਊਗਾ। ਅੰਗਰੇਜ਼ਾਂ ਨੇ ਸਾਡਾ ਉਹ ਐਜੂਕੇਸ਼ਨ ਸਿਸਟਮ ਅਡਾਪਟ ਕਰ ਲਿਆ। ਅੱਜ ਤੁਸੀਂ ਕਿਸੇ ਚਰਚ ਦੇ ਕੋਲ ਚੱਲ ਜਾਓ, ਉਹਦੇ ਨਾਲ ਕਨਵੈਂਟ ਸਕੂਲ ਹੈ। ਤੇ ਸਾਡੇ ਤੇ ਉਲਝ ਹੀ ਗਏ ਯਾਰ, ਸਾਡੇ ਲੋਕਾਂ ਨੂੰ ਉਲਝਾ ਦਿੱਤਾ ਮੰਦਰਾਂ ਗੁਰਦੁਆਰਿਆਂ ਦੇ ਵਿੱਚ। ਇੱਕ ਇੱਕ ਪਿੰਡ 'ਚ ਚਾਰ ਚਾਰ ਮਤਲਬ ਗੁਰਦੁਆਰੇ ਨੇ, ਇੱਕ ਇੱਕ ਮਹੱਲੇ 'ਚ ਚਾਰ ਚਾਰ ਮੰਦਰ ਨੇ। ਸਾਡੀ ਲੜਾਈ ਇਹੋ ਬਣਾ ਦਿੱਤੀ ਹੈ ਵੀ ਧਰਮ ਦੇ ਸਿਰ ਤੇ ਲੜੋ, ਧਰਮ ਦੇ ਨਾਂ ਦੇ ਉੱਤੇ ਰਾਜਨੀਤੀ ਕਰੋ। ਅੱਜ ਦੇਸ਼ 'ਚ ਹੈ ਕੀ ਹੈ? ਦੇਸ਼ ਨੂੰ ਸਿਰਫ ਧਰਮ ਦੇ ਨਾਂ ਦੇ ਉੱਤੇ ਵੋਟਾਂ ਬਟੋਰੀਆਂ ਜਾ ਰਹੀਆਂ। ਇਹ ਬੱਚੇ ਤੇ ਹੋਸਟਲ 'ਚ ਰਹਿੰਦੇ ਨੇ ਨਾ, ਇੱਕ ਕਹਾਣੀ ਕਿਸੇ ਨੇ ਫੇਸਬੁੱਕ ਤੇ ਬਹੁਤ ਸੋਹਣੀ ਲਿਖੀ ਸੀ ਵੀ 80 ਬੰਦੇ ਨਹੀਂ ਉਹ ਬੰਦਾ ਆਪਣਾ ਮਰਜ਼ੀ ਦਾ ਚੁਣ ਸਕਦੇ, 20 ਬੰਦੇ ਚੁਣ ਲੈਂਦੇ ਨੇ। ਵੀ ਇੱਕ ਹੋਸਟਲ ਦੇ ਵਿੱਚ ਇੱਕ ਲੜਾਈ ਹੋ ਗਈ ਵੀ ਆ ਫਲਾਣੀ ਸਬਜ਼ੀ ਇੱਕੋ ਦਿਨ ਹੀ ਰੋਜ਼ ਬਣਦੀ ਹੈ।
ਤੇ ਉਹਦੇ ਵਿੱਚ ਖਾਣ ਵਾਲੇ ਸਿਰਫ 20 ਨੇ ਤੇ ਵਾਰਡਨ ਕਹਿੰਦੀ ਜਾਂਦੀਆਂ ਵੋਟਾਂ ਪਵਾ ਲਓ ਯਾਰ। ਉਹਦੇ ਵਿੱਚ ਕੀ ਹੁੰਦਾ ਕਿ ਜੇ ਮੰਨ ਲਓ ਉੱਥੇ ਕੋਈ ਸਬਜ਼ੀ ਆਲੂ ਗੋਭੀ ਦੀ ਬਣ ਰਹੀ ਹੈ ਤੇ ਉਹਦੀਆਂ ਵੋਟਾਂ 100 ਜਿਹੜੀਆਂ ਪਵਾਈਆਂ ਗਈਆਂ ਨਾ, 20 ਬੰਦੇ ਜਿਹੜੇ ਆਲੂ ਗੋਭੀ ਖਾਣ ਵਾਲੇ, ਉਹਨਾਂ 20 ਦੀਆਂ 20 ਪਾਤੀਆਂ। ਬਾਕੀ ਜਿਹੜੇ ਹੋਰ ਸੀ, ਕਿਸੇ ਨੇ 5 ਭਿੰਡੀਆਂ ਨੂੰ, ਕਿਸੇ ਨੇ 10 ਉਹਨੂੰ ਪਾ ਦਿੱਤੀਆਂ ਤੇ ਉਹ ਵੰਡੀਆਂ ਗਈਆਂ, 20 ਵਾਲਾ ਰਾਜ ਕਰਨ ਡਿਆ ਯਾਰ। ਇਹੀ ਦੇਸ਼ ਦਾ ਸਿਸਟਮ ਬਣਾ ਕੇ ਰੱਖ ਦਿੱਤਾ ਗਿਆ ਕਿ ਇੱਕ ਵੋਟ ਬੈਂਕ ਇਕੱਠਾ ਕੀਤਾ ਜਾਵੇ, ਇੱਕ ਫਿਰਕੇ ਦਾ ਵੋਟ ਬੈਂਕ ਇਕੱਠਾ ਕੀਤਾ ਜਾਵੇ, ਇੱਕ ਧਰਮ ਦਾ ਵੋਟ ਬੈਂਕ ਇਕੱਠਾ ਕੀਤਾ ਜਾਵੇ, ਬਾਕੀ ਸਾਰੇ ਆਪਸ ਦੇ ਵਿੱਚ ਵੋਟ ਵੰਡ ਦਿੱਤੀ ਜਾਵੇ। ਇਹ ਦੇਸ਼ ਹੈ ਸਾਡਾ।
ਤਾਂ ਉਹੀ ਚੀਜ਼ਾਂ ਯੂਨੀਵਰਸਿਟੀ ਦੇ ਵਿੱਚ ਨੇ। ਸਾਡੇ ਇਸ ਵਕਤ Manpreet Manna ਸਾਹਿਬ ਮੌਜੂਦ ਨੇ, ਜੋ ਕਿ ਅੱਜ ਸਟੂਡੈਂਟਸ ਦੇ ਹੱਕ ਦੇ ਲਈ ਆਏ ਨੇ। ਹਾਲਾਂਕਿ ਇੱਕ ਗੱਲ ਸਿੱਧੇ ਤੌਰ ਤੇ ਵੀ ਕਹੀ, ਜੇ ਬੱਚਿਆਂ ਨੂੰ ਕੋਈ ਚੀਜ਼ ਦੀ ਜ਼ਰੂਰਤ ਵੀ ਹੈ ਤਾਂ ਉਹਦੇ ਲਈ ਵੀ ਖੁੱਲ੍ਹ ਕੇ ਖੜਨਗੇ। ਮੇਰੇ ਸਹਿਯੋਗੀ ਸੁਰਿੰਦਰ ਦੇ ਨਾਲ ਮੈਂ ਅਭਿਸ਼ੇਕ, Riyasat ਚੰਡੀਗੜ੍ਹ।